ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ ਤੇ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੱਲ ਦੇਸ਼ ਭਰ ਦੀਆਂ ਨਿਗਾਹ ਇਸ ਗੱਲ ਤੇ ਲੱਗੀਆਂ ਸੀਗੀਆਂ ਕਿ ਈਵੀਐਮ ਦੇ ਮਾਮਲੇ ਤੇ, ਵੀਵੀਪੈਟ ਦੇ ਮਾਮਲੇ ਤੇ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ ਤਾਂ ਫੈਸਲਾ ਕੀ ਆਏਗਾ। ਫੈਸਲਾ ਨਹੀਂ ਆਇਆ, ਛੇ ਘੰਟੇ ਸੁਣਵਾਈ ਹੋਈ, ਉਸ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਗਿਆ। ਪਹਿਲੇ ਗੇੜ ਦੀਆਂ ਵੋਟਾਂ ਵੀ ਅੱਜ ਪੈ ਰਹੀਆਂ ਨੇ ਤੇ ਜੇ ਵੀ ਵੀਵੀਪੈਟ ਤੇ ਕੋਈ ਫੈਸਲਾ ਨਹੀਂ ਆਉਂਦਾ ਜਾਂ ਅੱਜ ਫੈਸਲਾ ਨਹੀਂ ਆਉਂਦਾ ਤਾਂ ਫਿਰ ਵੋਟਾਂ ਪੈਣ ਤੋਂ ਬਾਈ ਪਰਸੈਂਟ ਵੋਟਾਂ ਜਿਹੜੀਆਂ, ਬਾਈ ਪਰਸੈਂਟ ਸੀਟਾਂ ਜਿਹੜੀਆਂ ਅੱਜ ਉਹਨਾਂ ਤੇ ਵੋਟਾਂ ਪੈ ਜਾਣੀਆਂ। ਸੋ ਇਹ ਫੈਸਲਾ ਕਿਵੇਂ ਆਏਗਾ, ਕਦੋਂ ਤੱਕ ਰਾਖਵਾਂ ਰਹੇਗਾ? ਲੋਕਾਂ ਦੇ ਮਨ ਦੇ ਵਿੱਚ, ਈਵਨ ਸਾਡੇ ਮਨ ਦੇ ਵਿੱਚ ਇਹ ਸਵਾਲ ਨੇ ਵੀ ਇਹਨਾਂ ਦਾ ਕੀ ਜਵਾਬ ਹੈ। ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ, ਜਦੋਂ ਕਿ ਇੱਕ ਜਿਹੜਾ ਦੋ ਮੈਂਬਰੀ ਬੈਂਚ ਆ, ਉਹਦੇ ਇੱਕ ਜੱਜ ਨੇ ਕਿਹਾ ਵੀ ਹਰ ਚੀਜ਼ ਦੇ ਉੱਪਰ ਸ਼ੱਕ ਨਹੀਂ ਕਰਨਾ ਚਾਹੀਦਾ? ਇਹਦੇ ਤੋਂ ਲੱਗਦਾ ਨਹੀਂਗਾ ਕਿ ਕੋਈ ਮਤਲਬ ਬਹੁਤ ਵੱਡਾ ਫੈਸਲਾ ਨਹੀਂ ਆਉਣ ਵਾਲਾ?
ਦੇਖੋ, ਮੈਂ ਇਹ ਕਹਿਣ ਤੋਂ ਪਹਿਲਾਂ ਇਹ ਕਹਾਂਗਾ ਵੀ ਇਹ ਫੈਸਲੇ ਦੀ ਅਹਿਮੀਅਤ ਕਿੱਡੀ ਹੈ, ਇਹ ਮਾਮਲੇ ਦੀ, ਬਲਕਿ ਫੈਸਲਾ ਨਹੀਂ ਮੈਂ ਕਹਾਂਗਾ, ਮਾਮਲੇ ਦੀ ਅਹਿਮੀਅਤ ਕਿੱਡੀ ਹੈ।
ਹਾਂਜੀ
ਮੈਨੂੰ ਇਹ ਲੱਗਦਾ ਹੈ, with due regard to all, ਮੈਂ ਸਾਰਿਆਂ ਦੀ ਇੱਜ਼ਤ ਕਰਦੇ ਹੋਏ ਕਹਿਣਾ ਵੀ ਜਿਹਦੇ ਵਿੱਚ ਇੱਕ ਨਿਊਟਰਲ ਜਿਹੜਾ ਅੰਪਾਇਰ ਹੈ, ਉਹ ਸ਼ਾਇਦ ਉਸ ਅਹਿਮੀਅਤ ਤੇ ਓਨਾ ਜ਼ੋਰ ਨਹੀਂ ਲਾ ਰਿਹਾ। ਅਹਿਮੀਅਤ ਕੀ ਹੈ? ਇੱਕ ਸਮੇਂ ਸਿਰ ਕਰਨਾ ਹੁੰਦਾ। ਮੈਂ ਸਰਜਨ ਹਾਂ, ਜੇ ਸਮੇਂ ਸਿਰ ਸਰਜਰੀ ਨਾ ਕਰਾਂ, ਮੈਂ ਥਿਊਰੀ ਐਕਸਪਲੇਨ ਕਰੀ ਜਾਵਾਂ ਤੇ ਫਿਰ ਉਹ ਮਰੀਜ਼ ਮਰ ਜੇ, ਉਦੋਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ ਆਮ ਕਹਿੰਦੇ ਨੇ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਇਹ ਫੈਸਲਾ ਜਿਹੜਾ ਆਉਣਾ ਚਾਹੀਦਾ ਸੀ, ਇਹ ਪਹਿਲਾਂ ਆਉਣਾ ਚਾਹੀਦਾ ਸੀ, ਪਹਿਲਾਂ ਨਹੀਂ ਆਇਆ। ਤੁਸੀਂ ਚਾਰ ਘੰਟੇ ਛੇ ਘੰਟੇ ਬਹਿਸ ਸੁਣ ਰਹੇ ਹੋ। ਬਹਿਸ ਸੁਣਨ ਵੇਲੇ ਵੀ ਮੇਰੇ ਮਨ ਦੇ ਵਿੱਚ ਕੁਝ ਐਸੇ, ਮਤਲਬ ਮਾਨਯੋਗ ਸੁਪਰੀਮ ਕੋਰਟ ਹੈ, ਉਹਨਾਂ ਦਾ ਆਪਣਾ ਤਰੀਕਾ, ਪਰ ਕਾਮਨ ਮੈਨ ਨੂੰ ਆਪਣਾ ਹੱਕ ਹੈ, ਰਾਜਿਆਂ ਨੂੰ ਲੋਕ ਟਿੱਚਰ ਕਰ ਦਿੰਦੇ ਸੀ। ਤੇ ਉਹਦੇ ਵਿੱਚ ਇਹ ਹੈ ਕਿ ਜਦ ਤੁਸ਼ਾਰ ਮਹਿਤਾ ਜੀ ਕਹਿੰਦੇ ਨੇ ਕਿ ਕੋਈ ਉੱਥੇ ਨਹੀਂ ਡਿਸਕ੍ਰਿਪੈਂਸੀ ਨਿਕਲੀ ਜਾਂ ਟੈਸਟਿੰਗ ਹੋ ਰਹੀ ਸੀ, ਮੌਕ ਡਰਿਲ ਹੋ ਰਹੀ ਸੀ।
ਹਾਂਜੀ, ਕੇਰਲਾ 'ਚ।
ਤੇ ਉਹ ਮੌਕ ਡਰਿਲ ਦੇ ਉੱਤੇ ਜਿਹੜੀ ਪਟੀਸ਼ਨਰ ਧਿਰ ਹੈ, ਉਹ ਕਹਿ ਰਹੀ ਹੈ ਕਿ ਆਹ ਹੋਇਆ ਜੀ, ਉਹ ਕਹਿੰਦਾ ਜੀ ਨਹੀਂ ਹੋਇਆ। ਤੇ ਜਾਂ ਤਾਂ ਪਟੀਸ਼ਨ ਧਿਰ ਨੂੰ ਕਹਿੰਦੇ ਭਾਈ ਤੂੰ ਸਬੂਤ ਕਰੋ, ਉਹਨੇ ਤਾਂ ਕਹਿਤਾ ਕਿ ਆਹ ਜੀ ਅਖਬਾਰਾਂ 'ਚ ਖਬਰ ਹੈ ਜਾਂ ਆਹ ਖਬਰ ਹੈ ਇਹ, ਉਹਨੇ ਫਿਰ ਵੀ ਕੋਈ ਸਬੂਤ, ਇਹਨੇ ਤਾਂ ਇੱਕ ਸਟੇਟਮੈਂਟ ਦਿੱਤੀ ਨਾ ਤੁਸ਼ਾਰ ਮਹਿਤਾ ਕਿ ਕੁਝ ਨਹੀਂ ਹੋਇਆ ਜੀ। ਹੁਣ ਇਹ ਤਾਂ ਉਹ ਤਾਂ ਉਦੋਂ ਵੀ ਗਲਤ ਸਟੇ ਉਦੋਂ ਵੀ ਮਤਲਬ ਸਟੇਟਮੈਂਟ ਜਿਹੜੀ ਕਾਊਂਟਰ ਕਰਨ ਵਰਗੀ ਹੈ। ਜਿਹੋ ਜਿਹੇ ਜਿਹੜੇ ਇਲੈਕਟੋਰਲ ਬੌਂਡ ਦੀ ਜਿਹੜੀ ਲਿਸਟ ਦਿੱਤੀ ਸੀ, ਉਹ ਉਹ ਵੀ ਗਲਤ ਨਿਕਲ ਆਈ ਸੀ, ਜੋੜ ਜਾੜ ਗਲਤ ਨਿਕਲੇ ਸਾਰੇ, ਮੈਂ ਆਪ ਦੇਖਿਆ। ਬਾਕੀ ਇਲੈਕਸ਼ਨ ਕਮਿਸ਼ਨ ਕਿੰਨਾ ਕੁ ਜਿਹੜਾ ਹੈਗਾ ਠੀਕ ਆਪਦਾ ਪਾਉਂਦਾ ਹੈ। ਮੈਂ ਵੈਬਸਾਈਟ ਤੇ ਇੱਕ ਤੇ ਦੇਖ ਰਿਹਾ ਸੀ, ਜਿਹੜੇ ਟੋਟਲ ਵੋਟਰ ਨੇ ਭਾਰਤ ਦੇ ਵਿੱਚ ਉਹ ਛਿਆਨਵੇਂ ਪੁਆਇੰਟ ਅੱਠ ਕਰੋੜ ਨੇ, ਤੇ ਛਿਆਨਵੇਂ ਪੁਆਇੰਟ ਅੱਠ ਕਰੋੜ ਹੀ ਲਿਖਿਆ, ਪਰ ਇੱਕ ਜਗ੍ਹਾ ਤੇ ਸਤਾਨਵੇਂ ਪੁਆਇੰਟ ਅੱਠ ਕਰੋੜ ਲਿਖ ਕੇ ਸਾਰੀਆਂ ਡੇਟ ਕੀ ਹੈ, ਫਲਾਣਾ ਕੀ ਹੈ, ਸਾਰਾ ਸ਼ਡਿਊਲ ਪਾਇਆ ਜਿਹੜਾ ਉੱਥੇ ਸਤਾਨਵੇਂ ਪੁਆਇੰਟ ਅੱਠ ਕਰੋੜ ਲਿਖ ਰੱਖੇ ਨੇ। ਹੁਣ ਜੇ ਛਿਆਨਵੇਂ ਪੁਆਇੰਟ ਅੱਠ ਨੂੰ ਸਤਾਨਵੇਂ ਪੁਆਇੰਟ ਅੱਠ ਬਣਾਇਆ ਜਾ ਸਕਦਾ ਹੈ, ਅਗਲੀ ਗੱਲ ਕੀ ਹੈ, ਕਿੰਨਾ ਕੇਅਰਲੈਸ ਹੈ ਕਿ ਬਰੈਕਟ ਦੇ ਵਿੱਚ ਜਿਹੜਾ ਲਿਖਿਆ ਹੈ ਕਿ ਮੇਲ ਵੋਟਰ ਉਣੰਜਾ ਤੇ ਦੂਜੇ ਸੰਤਾਲੀ, ਉਹ ਉਹ ਵੀ ਛਿਆਨਵੇਂ ਬਣਦੇ ਨੇ, ਉਣੰਜਾ ਪੁਆਇੰਟ ਸੱਤ ਕੁਛ ਤੇ ਛਿਆਲੀ ਪੁਆਇੰਟ ਇੱਕ, ਛਿਆਨਵੇਂ ਪੁਆਇੰਟ ਅੱਠ ਹੀ ਬਣਦਾ। ਜਿਹੜੇ ਇੰਨਾ ਜੋੜ ਨਹੀਂ ਚੈੱਕ ਕਰਦੇ, ਜਿਹੜੇ ਇੰਨਾ ਚਾਹੇ ਉਹਦੀ ਆਪਦੀ ਖਬਰ ਨਹੀਂ ਕਿਸੇ ਨੇ ਵੀ ਪਾਈ, ਇਹਦਾ ਮਤਲਬ ਸਾਡੇ ਸਿਸਟਮ 'ਚ ਇੰਨੀ ਵੱਡੀ ਗੈਪ ਨੇ ਕਿ ਜਿਹੜਾ ਵੱਡਾ ਜ਼ਰੂਰੀ ਅੰਕੜਾ ਸੀ ਚੋਣਾਂ ਦੇ ਬਾਰੇ, ਮੈਂ ਚੋਣਾਂ ਦੇ ਕਿਉਂਕਿ ਆਪਣਾ ਇਹ ਇਲੈਕਸ਼ਨ ਕਮਿਸ਼ਨ ਨਾਲ ਸੰਬੰਧਿਤ ਗੱਲ ਹੈ ਵੀ ਜੇ ਅਸੀਂ ਇਹ ਨਹੀਂ ਦੇਖ ਸਕਦੇ ਤਾਂ ਅਸੀਂ ਫਿਰ ਕੀ ਦੇਖਦੇ ਹੋਵਾਂਗੇ, ਕੀ ਕਰਦੇ ਹੋਵਾਂਗੇ। ਇੱਕ ਤਾਂ ਇਹ ਹੈ। ਦੂਜਾ ਸਵਾਲ ਮੇਰੇ ਕੋਲ ਇਹ ਆਇਆ ਵੀ ਇਹ ਕਹਿੰਦੇ ਜੀ ਈਵੀਐਮ ਟੈਂਪਰ ਨਹੀਂ ਹੋ ਸਕਦੀ, ਹੋਰ ਨਹੀਂ ਹੋ ਸਕਦੀ, ਜਿਹੜੀਆਂ ਈਵੀਐਮ ਮੋਢਿਆਂ ਤੇ ਲੱਦੀ ਜਾ ਰਹੇ ਨੇ, ਚਾਰ ਚਾਰ ਕਿਲੋਮੀਟਰ ਤੁਰ ਕੇ ਜਾ ਰਹੇ ਨੇ, ਉੱਥੇ ਕਿਹੜੀ ਇਹੋ ਜਿਹੀ ਇਹਨਾਂ ਦੇ ਕੋਲੇ ਚਿੱਪ ਲੱਗੀ ਹੈ, ਇਹੋ ਜਿਹੀ ਸੈਟੇਲਾਈਟ ਆ ਵੀ ਉਹ ਕਿਸੇ ਪਾਸੇ ਬੈਠ ਕੇ ਉਸ ਨੂੰ ਟੈਂਪਰ ਨਹੀਂ ਕਰ ਸਕਦਾ ਜਾਂ ਖਰਾਬ ਨਹੀਂ ਕਰ ਸਕਦਾ। ਤੇ ਵਿਅਕਤੀ ਜਾ ਲਿਜਾ ਰਹੇ ਨੇ ਔਰ ਕਿੰਨੀਆਂ ਹੀ ਟੀਮਾਂ ਲੱਗੀਆਂ ਹੋਈਆਂ ਨੇ, ਕਿੰਨੀ ਪੋਲਿੰਗ ਬੂਥ ਨੇ, ਜਿਹੜੇ ਪੋਲਿੰਗ ਬੂਥ ਨੇ ਉਹਨਾਂ ਦੇ ਉੱਤੇ ਜਾਣੀ ਆ ਸਾਰੀ ਈਵੀਐਮ। ਤੇ ਜੇ ਈਵੀਐਮ ਉਹਨਾਂ ਪੋਲਿੰਗ ਬੂਥ ਤੇ ਜਾਂਦੀ ਹੋਈ ਐਦਾਂ ਬੰਦਿਆਂ ਦੇ ਰਾਹੀਂ ਕਿਸੇ ਉਹ ਗੱਡੀ ਖਿੱਚੀ ਜਾ ਰਹੀ ਹੈ, ਉਹ ਰੱਸੇ ਨਾਲ ਖਿੱਚ ਰਹੇ ਨੇ ਬੰਦੇ, ਉਹਦੇ ਚ ਈਵੀਐਮਾਂ ਜਾ ਰਹੀਆਂ ਨੇ, ਇਹ ਟੈਂਪਰਿੰਗ। ਉਹ ਕਹਿੰਦੇ ਕੱਲ੍ਹ ਅਸੀਂ ਇੱਥੇ ਮਿਲੇ ਸੀ ਚੀਫ ਇਲੈਕਸ਼ਨ ਆਫੀਸਰ ਜਿਹੜੇ ਲਾਏ ਹੋਏ ਨੇ ਇਹਨਾਂ ਨੇ ਡਿਊਟੀ ਦੇ, ਉਹ ਕਹਿੰਦੇ ਦੇਖੋ ਜੀ ਨਹੀਂ ਬੜਾ ਅਸੀਂ ਮੌਕ ਡਰਿਲ ਵੀ ਬੜੀ, ਉਹ ਆਪਣੀ ਕਹਾਣੀ ਸੁਣਾਈ ਗਏ ਸਾਰੀ, ਅਸੀਂ ਸੁਣੀ ਗਏ। ਸੁਣਨਾ ਵੀ ਡਿਊਟੀ ਹੁੰਦੀ ਹੈ, ਜਦ ਤੁਸੀਂ ਅਗਲੇ ਨੂੰ ਸੁਣਾਉਣੇ ਹੋ ਅੱਗੇ ਹੋ ਤਾਂ ਉਹਦੀ ਵੀ ਸੁਣੀ ਦੀ ਹੈ, ਤੇ ਬਲਕਿ ਪਹਿਲਾਂ ਅਸੀਂ ਉਹਨਾਂ ਦੀ ਸੁਣੀ। ਉਹ ਕਹਿੰਦੇ ਮੈਂ ਆਪਦੀ ਗੱਲ ਦੱਸਾਂ, ਮੈਂ ਕਿਹਾ ਤੁਸੀਂ ਦੱਸੋ। ਉਹਨੇ ਪੂਰੀ ਐਕਸਪਲੇਨ ਕਰੀ ਵੀ ਸੀ ਐਂ ਕਰਦੇ ਆ। ਫਿਰ ਮੈਂ ਸਵਾਲ ਕਰੇ ਨੇ ਵੀ ਦੋ ਸਵਾਲ ਜਿਹੜੇ ਮੈਂ ਫੇਰ ਕਹਿਣਾ ਇੱਥੇ ਜਿਹੜੇ ਸੁਪਰੀਮ ਕੋਰਟ ਨੇ ਐਡਰੈਸ ਕਰਨੇ ਸੀ। ਮੈਂ ਕਿਹਾ ਇੱਕ ਤਾਂ ਇਹ ਹੈ ਵੀ ਦੋ ਹਜ਼ਾਰ ਉੱਨੀ ਚ ਜਿਹੜੀਆਂ ਤਿੰਨ ਸੌ ਸੱਤਰ ਸੀਟਾਂ ਤੇ ਡਿਸਕ੍ਰਿਪੈਂਸੀ ਨਿਕਲੀ polled vote and counted vote ਚ, ਈਵੀਐਮ ਚ, ਉਹਦਾ ਜਵਾਬ ਪੰਜ ਸਾਲ ਇਲੈਕਸ਼ਨ ਕਮਿਸ਼ਨ ਚੁੱਪ ਰਿਹਾ। ਜਿੱਦਾਂ ਇਲੈਕਸ਼ਨ ਡਿਕਲੇਅਰ ਹੋਈ ਉਦੋਂ ਵੀ ਚੁੱਪ ਰਿਹਾ। ਆ ਹੁਣ ਚਾਰ ਦਿਨ ਪਹਿਲਾਂ ਚੀਫ ਇਲੈਕਸ਼ਨ ਕਮਿਸ਼ਨ ਨੇ ਕਹਿਤਾ ਕਿ ਉਹ, ਉਹ ਕੋਈ ਐਸੀ ਡਿਸਕ੍ਰਿਪੈਂਸੀ ਨਹੀਂ ਸੀ। ਜੇ ਜੀ ਤੁਸ਼ਾਰ ਮਹਿਤਾ ਜੀ ਨੇ ਸਟੇਟਮੈਂਟ ਦਿੱਤੀ ਹੈ, ਇਹੀ ਜੀ ਸਟੇਟਮੈਂਟ ਉਹਨੇ ਦਿੱਤੀ ਹੈ।
ਕੋਈ ਉਹਨੂੰ ਸਵਾਲ ਨਹੀਂ ਕਰਨ ਵਾਲਾ ਵੀ ਤੁਸੀਂ ਪੰਜ ਸਾਲ ਚੁੱਪ ਕਿਵੇਂ ਬੈਠੇ ਰਹੇ, ਐਡਾ ਵੱਡਾ ਦੋਸ਼ ਲੱਗਿਆ ਹੋਇਆ ਤੁਹਾਡੇ ਤੇ ਤਿੰਨ ਸੌ ਸੱਤਰ ਸੀਟਾਂ ਤੇ, ਔਰ ਦੋ ਚਾਰ ਵੋਟਾਂ ਦਾ ਨਹੀਂ, ਦਸ ਦਸ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਵੀਹ ਵੀਹ ਹਜ਼ਾਰ ਵੋਟ ਦਾ। ਇਹ ਕੀ ਤੁਸੀਂ ਕਰਦੇ ਹੋ? ਕੀ ਹੈ ਇਹ ਇਲੈਕਸ਼ਨ? ਇਹਦਾ ਸਵਾਲ ਨਹੀਂ ਕਰਿਆ ਕਿਸੇ ਨੇ। ਦੂਜਾ, ਈਵੀਐਮਾਂ ਦੀ ਗਿਣਤੀ ਦੇ ਉੱਤੇ ਅਸੀਂ ਉਹਨਾਂ ਨੂੰ ਕਿਹਾ ਵੀ ਜੇ ਉਨਤਾਲੀ ਲੱਖ ਤੇ ਵੀਹ ਲੱਖ ਵਾਲੀ ਡਿਸਕ੍ਰਿਪੈਂਸੀ, ਉਹਦਾ ਅੱਜ ਤੱਕ ਜਵਾਬ ਨਹੀਂ ਦਿੱਤਾ। ਸੋ ਕਹਿਣ ਦਾ ਮੇਰਾ ਮਤਲਬ ਹੈ ਜੇ ਇਲੈਕਸ਼ਨ ਕਮਿਸ਼ਨ ਇਹ ਕੁਛ ਕਰ ਰਿਹਾ ਤਾਂ ਹਾਈ ਕੋਰਟ, ਸੁਪਰੀਮ ਕੋਰਟ,
ਉਹਨਾਂ ਕੀ ਡਾਕਟਰ ਸਾਹਿਬ ਇਹਦਾ ਜਵਾਬ ਕੀ, ਇਹਦਾ ਜਵਾਬ ਕੀ ਦਿੱਤਾ ਉਹਨਾਂ?
ਮੈਂ ਇਸੇ ਤੇ ਆ ਰਿਹਾ। ਨਹੀਂ, ਉਹਨਾਂ ਨੇ ਕਿਹਾ, ਉਹਨਾਂ ਨੇ ਇਹਦੇ ਤੇ ਕੁਛ ਨਹੀਂ ਬੋਲੇ। He he was answerless on it. ਇੱਕੋ ਕਿਹਾ ਕਿ ਜੀ ਇਹ ਤਾਂ ਆਪਣੇ ਚੀਫ ਇਲੈਕਸ਼ਨ ਕਮਿਸ਼ਨ ਸਾਹਿਬ ਹੀ ਜਵਾਬ ਦੇ ਸਕਦੇ ਨੇ, ਮੈਂ ਤਾਂ ਨਹੀਂ ਨਾ ਦੇ ਸਕਦਾ। ਗੱਲ ਠੀਕ ਵੀ ਹੈ, ਹੀ can not ਕਮੈਂਟ, ਪਰ ਹੀ ਹੈਡ ਨੋ ਆਨਸਰ, ਕਿਉਂਕਿ ਜੇ ਜਵਾਬ ਹੁੰਦਾ ਬਾਕੀਆਂ ਚੋਂ ਕਹਿੰਦੇ ਸਾਨੂੰ ਚੀਫ ਇਲੈਕਸ਼ਨ ਕਮਿਸ਼ਨ ਆਹ ਹਦਾਇਤਾਂ ਦਿੱਤੀਆਂ ਨੇ, ਐਂ ਦਿੱਤਾ, ਐਂ ਦੱਸਿਆ, ਇਹਦੇ ਚ ਉਹਨਾਂ ਨੇ ਇਹਦਾ ਮਤਲਬ ਕੁਝ ਨਹੀਂ ਜਵਾਬ ਦਿੱਤਾ ਹੋਇਆ ਜਾਂ ਸਵਾਲ ਨਹੀਂ ਉੱਠਿਆ ਜਾਂ ਜੋ ਵੀ ਹੈ।
ਹਾਂਜੀ।
ਸੋ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈ ਵੀ ਜਿਹੜੀਆਂ ਗੱਲਾਂ ਅਸੀਂ ਕਹਿੰਦੇ ਆ ਇੱਥੇ ਵੀ ਇਹ ਮਾਮਲੇ ਨੇ ਜਿਹੜੇ ਮਾਮਲੇ ਲੋਕਾਂ ਦੇ ਜਨਮਾਨਸ ਦੇ ਮਨ ਦੇ ਵਿੱਚ ਕਿ ਚੋਣ ਠੀਕ ਹੋ ਰਹੀ ਹੈ, ਇਹ ਸਵਾਲ ਹੈ। ਇਹ ਸਵਾਲ ਮੈਂ ਇਹ ਜਿਹੇ ਫੋਰਮਾਂ ਤੇ ਰਿਹਾ, ਜੁਡੀਸ਼ੀਅਲ ਫੋਰਮਾਂ ਦੇ ਉੱਤੇ, ਜਿੱਥੇ ਆਮ ਬੰਦੇ ਆ ਕੇ ਕਈ ਜਿਹੜੀ ਦੂਜੀ ਵਿਰੋਧੀ ਧਿਰ ਹੁੰਦੀ ਹੈ, ਜਿਹੜੀ ਮਤਲਬ ਬੇਸਿਕਲੀ ਸੱਚੀ ਮੁੱਚੀ ਉਹਦੇ ਉੱਤੇ ਦੋਸ਼ ਹੁੰਦੇ ਨੇ ਤੇ ਕਈ ਵਾਰ ਉਹ ਸਾਬਤ ਵੀ ਹੁੰਦੇ ਨੇ, ਉਹਦਾ ਪਹਿਲਾ ਜਵਾਬ ਇਹ ਹੁੰਦਾ ਉਹ ਐਵੇਂ ਜੀ ਚਾਰ ਬੰਦੇ ਗੱਲ ਕਰ ਰਹੇ ਨੇ, ਹਜ਼ਾਰਾਂ ਬੰਦੇ ਨੇ, ਉਹ ਬਾਕੀ ਤਾਂ ਕਰ ਨਹੀਂ ਰਹੇ। ਮੇਰਾ ਇੱਕ ਜਵਾਬ ਹੁੰਦਾ ਵੀ ਜੇ ਇੱਕ ਬੰਦਾ ਵੀ ਸਵਾਲ ਰੇਜ਼ ਕਰਦੇ ਨਾ, ਉਹਦਾ ਵੀ ਅਸੀਂ ਇਸ ਫੋਰਮ ਨੇ ਜਵਾਬ ਦੇਣਾ। ਤੁਸੀਂ ਚ ਚਾਰ ਦੀ ਗੱਲ ਕਰਦੇ ਹੋ। ਦੂਜਾ ਸਵਾਲ ਰੇਜ਼ ਕਰਨ ਵਾਲੇ ਕਿੰਨੇ ਕੁ ਨੇ ਤਕੜੇ, ਅਗਲੇ ਡਰਦੇ ਨੇ ਰੀਪਰਕਸ਼ਨ ਤੋਂ। ਜਿਹੜਾ ਮੁੜ ਕੇ ਉਹਦੇ ਦੀ ਕੁਟਾਈ ਹੋਣੀ ਆ, ਉਹ ਕਹਿੰਦਾ ਮੈਂ ਪੰਗਾ ਲੈ ਕੇ ਕੀ ਕਰਨਾ, ਮੈਂ ਵੋਟ ਪਾਉਣੀ, ਇਦੋਂ ਤਾਂ ਮੈਂ ਵੋਟ ਹੀ ਨਹੀਂ ਪਾਵਾਂਗੇ ਜੇ ਮੇਰਾ ਯਕੀਨ ਨਹੀਂ, ਮੈਂ ਕੀ ਲੈਣਾ ਇਸ ਗੱਲ ਚੋਂ। ਕਿਉਂਕਿ ਉਹਨੂੰ ਲੱਗਦਾ ਹੈ ਅਜੇ ਤੱਕ ਉਹਨੂੰ ਇੰਨੀ ਸਮਝ ਨਹੀਂ ਅਸੀਂ ਕ੍ਰੀਏਟ ਕਰੀ ਸਾਰਿਆਂ 'ਚ ਵੀ ਜਿੱਦੇ ਡੈਮੋਕ੍ਰੇਸੀ ਨਾ ਰਹੀ ਉਹਦੇ ਤੇਰਾ ਕੀ ਹਾਲ ਹੋਏਗਾ। ਅਜੇ ਤਾਂ ਉਹਨੂੰ ਐਂ ਲੱਗਦਾ ਵੀ ਮੈਂ ਕੀ ਲੈਣਾ, ਮੈਂ ਨਹੀਂ ਵੀ ਵੋਟ ਪਾਉਂਦਾ ਫਿਰ ਜੇ ਮੈਨੂੰ ਤੰਗ ਕਰੀ ਜਾਂਦੇ ਨੇ। ਉਹਨੂੰ ਅਜੇ ਐਂ ਨਹੀਂ ਪਤਾ ਵੀ ਜਿੱਦੇ ਡੈਮੋਕ੍ਰੇਸੀ ਨਾ ਰਹੀ ਉਦੋਂ ਫਿਰ ਕੀ ਹੋਊ ਤੇਰੇ ਨਾਲ। ਸੋ ਇਸ ਕਰਕੇ ਜਦੋਂ ਉਹਨੂੰ ਇਹ ਪਤਾ ਨਹੀਂ ਕਿ ਉਦੋਂ ਕੀ ਹੋਊਗਾ, ਇਸ ਕਰਕੇ ਉਹ ਪੰਗਾ ਤਾਂ ਲੈਣ ਨੂੰ ਤਿਆਰ ਹੀ ਨਹੀਂ, ਨਾ ਕੋਈ ਹਰੇਕ ਲੈ ਸਕਦਾ। ਦੇਖੋ ਜੇ ਅਸੀਂ ਇੱਕ ਸੌ ਚੁਤਾਲੀ ਕਰੋੜ ਦੀ ਜਨਤਾ ਪੰਗਾ ਲੈ ਗਈ ਸਰਕਾਰ ਨਾਲ, ਉਹ ਕਿਵੇਂ ਲੈ ਗਈ? ਉਹ ਤਾਂ ਵੱਡੇ ਵੱਡੇ ਪੰਗਾ ਲੈ ਕੇ ਫਸੇ ਰਹਿੰਦੇ ਨੇ, ਪ੍ਰਸ਼ਾਂਤ ਭੂਸ਼ਣ ਵਰਗਿਆਂ ਨੂੰ ਫਸਾ ਲੈਂਦੇ ਨੇ ਅਗਲੇ। ਸੋ ਇਸ ਕਰਕੇ ਇਹ ਨਹੀਂ ਹੈ। ਜਿੱਡਾ ਵੱਡਾ ਸਵਾਲ ਹੈ, ਜਿੱਡੇ ਵੱਡੇ ਅਖਬਾਰਾਂ 'ਚ ਖਬਰਾਂ ਆਈਆਂ ਨੇ, ਜਿੱਡੀ ਵੱਡੀ ਗੱਲ ਹੈ, ਔਰ ਉਹ ਹੋ ਗਿਆ। ਇੱਕ ਮੱਧ ਪ੍ਰਦੇਸ਼ 'ਚ ਵੀ ਇੱਦਾਂ ਹੀ ਹੋਇਆ ਸੀ, ਚੈੱਕ ਕਰਦੇ ਹੋਏ, ਬਲਕਿ ਉਹਦੇ ਉੱਤੇ ਐਕਸ਼ਨ ਲੈ ਲਿਆ ਉਸ ਅਧਿਕਾਰੀ ਤੇ ਜਿਹੜੇ ਚੈੱਕ ਕਰ ਰਹੇ ਸੀ ਮੌਕ ਡਰਿਲ 'ਚ, ਉੱਥੇ ਵੀ ਕਮਲੀ ਨਿਕਲਿਆ ਸੀ। ਇਹ ਚੈੱਕ ਕਰਦੇ ਕਮਲੀ ਕਿਉਂ ਨਿਕਲਦਾ? ਇਹਦਾ ਮਤਲਬ ਮਸ਼ੀਨਾਂ 'ਚ ਕੋਈ ਗੜਬੜ ਹੈਗੀ ਹੈ।
ਮਸ਼ੀਨ ਕੀ ਹੈ? ਪ੍ਰੋਗਰਾਮਿੰਗ ਹੈ ਨਾ। ਆਫਟਰ ਆਲ ਹਾਰਡਵੇਅਰ ਦੇ ਉੱਤੇ ਸੌਫਟਵੇਅਰ ਤੋਂ ਬਗੈਰ ਤਾਂ ਮਸ਼ੀਨ ਕੰਮ ਹੀ ਨਹੀਂ ਕਰ ਸਕਦੀ।
ਬਿਲਕੁਲ।
ਆ ਕੰਪਿਊਟਰ ਲੈ ਲਓ ਤੁਸੀਂ, ਉਹ ਸੌਫਟਵੇਅਰ ਨਾ ਪਾਓ, ਕੰਮ ਕਿੱਥੇ ਕਰੂਗਾ? ਸੋ ਇਸ ਕਰਕੇ ਉਹ ਸੌਫਟਵੇਅਰ ਤੋਂ ਬਿਨਾਂ ਕੰਮ ਨਹੀਂ ਕਰਦਾ। ਸੌਫਟਵੇਅਰ ਮੈਨ ਮੇਡ ਹੈ, ਹਿਊਮਨ ਮੇਡ ਹੈ, ਹਿਊਮਨ ਮਾਈਂਡ ਹੈ ਔਰ ਥਾਂ ਥਾਂ ਤੇ ਪਾਇਆ ਜਾਂਦਾ ਹੈ। ਹੁਣ ਜੇ ਤੁਸੀਂ ਉੱਥੋਂ ਅਰ ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਐਕਸਪਰਟ ਆ ਬੰਦਾ, ਉਹਨੇ ਦੱਸਿਆ ਵੀ ਕਿਵੇਂ ਕਪਲਿੰਗ ਹੋ, technical terminology I could understand, ਇਹਦੇ ਚ ਜਿਹੜੀਆਂ ਵੋਟਾਂ। ਫਿਰ ਇੱਕ ਹੋਰ ਹੈ ਵੀ ਵੋਟਾਂ ਹੀ ਤੁਸੀਂ ਵਧਾ ਦਿਓ। ਇੱਕ ਕੈਨੇਡਾ ਦੇ ਵਿੱਚ ਬੈਠਾ ਬੰਦਾ, ਉਹ ਨੇ ਮੈਨੂੰ ਦੱਸਿਆ, ਉਹ ਸਭ ਤੋਂ ਪਹਿਲਾਂ ਇੱਥੇ ਕੰਪਿਊਟਰ ਦਾ ਕੰਮ ਕਰਨ ਲੱਗਾ ਸੀ ਉੱਨੀ ਸੌ ਅਠਾਹਠ ਚ, ਤੇ ਉਹਨੇ ਬਹੁਤ ਵੱਡਾ ਕੰਮ ਕਰਿਆ, ਉਹਦੀ ਬੇਟੀ ਉਹਦੇ ਉਹ ਸਾਰਾ ਕਰਦੇ ਨੇ। ਉਹਦੇ ਚ ਹੁੰਦਾ ਸੀ, ਕਹਿੰਦਾ ਜੀ, ਕਹਿੰਦਾ ਬਾਕੀ ਤਾਂ ਲੋੜ ਹੀ ਨਹੀਂ, ਤੁਸੀਂ ਵੋਟਾਂ ਪਈਆਂ ਨੇ ਅੱਠ ਸੌ, ਤੁਸੀਂ ਤੇ ਹਜ਼ਾਰ ਕਰ ਦਿਓ। ਉਹ ਵੀਵੀਪੈਟ ਵੀ ਨਿਕਲੇ, ਉਹ ਸਾਰਾ ਕੁਝ ਨਿਕਲੇ, ਕਿਉਂਕਿ ਵੋਟ ਹੀ ਹਜ਼ਾਰ ਕਰਤੀ, ਕਿਉਂਕਿ ਜਿਹੜੇ ਉੱਥੇ ਇਲੈਕਸ਼ਨ ਏਜੰਟ ਨੇ ਉਹਨਾਂ ਨੂੰ ਹਰੇਕ ਨੇ ਤਾਂ ਕਾਊਂਟ ਹੀ ਨਹੀਂ ਕਰਦੇ ਵੀ ਕਿੰਨੀ ਪਈ ਆ ਵੋਟ। ਤੁਸੀਂ ਤਾਂ ਵੋਟ ਹੀ ਕਮਲ ਦੀ ਉਹ ਕਰਨੀ ਹੈ, ਤੁਸੀਂ ਇਸ ਤਰੀਕੇ ਨਾਲ ਪ੍ਰੋਗਰਾਮਿੰਗ ਦੇ ਨਾਲ ਤੁਸੀਂ ਉਹ ਕਰ ਦਿਓ, ਕੋਈ ਔਖਾ ਕੰਮ ਨਹੀਂ ਹੈ, ਤੁਸੀਂ ਵੋਟਾਂ ਹੀ ਵਧਾ ਦਿਓ ਗਿਣਤੀ। ਔਰ ਜਿਹੜੀ ਫਿਰ ਮੈਨੂੰ ਉਹਦੀ ਗੱਲ ਚੋਂ ਇਹ ਜਿਹੜੀ ਮੈਨੂੰ ਅੱਜ ਤੱਕ ਆਨਸਰ ਨਹੀਂ ਮਿਲਿਆ ਮਿਲ ਰਿਹਾ ਸੀ ਵੀ ਵੋਟਾਂ ਵਧੀਆਂ ਕਿਵੇਂ, ਉਹ ਕਹਿੰਦਾ ਉਹ ਤਾਂ ਬੂਥ ਤੇ ਵਧ ਸਕਦੀਆਂ ਨੇ ਕਿਉਂਕਿ ਉਹ ਐਕਸਪਰਟ ਹੈ। ਪਰ ਮੈਨੂੰ ਉਹਦੀ ਗੱਲ ਇਹ ਬੂਥ ਦੇ ਉੱਤੇ ਕਿੰਨੇ ਬੰਦੇ ਉਹਨਾਂ ਦੇ ਆਪਦੇ ਹੋਣਗੇ। ਸੋ ਮੈਨੂੰ ਐਂ ਲੱਗਦਾ ਅਜੇ ਵੀ ਜੇ ਤਿੰਨ ਸੌ ਸੱਤਰ ਦੇ ਉੱਤੇ ਇਦਾਂ ਦੀ ਗੱਲ ਨਿਕਲਦੀ ਹੈ ਤਾਂ ਕਿਤੇ ਸੈਂਟਰਲਾਈਜ਼ਡ ਹੇਰਾਫੇਰੀ ਹੈ, ਇਹ ਇਹ ਇਕੱਲੀ ਇਕੱਲੀ ਮਸ਼ੀਨ ਦੀ ਹੇਰਾਫੇਰੀ ਨਹੀਂ ਹੋ ਸਕਦੀ, ਮੈਨੂੰ ਨਹੀਂ ਲੱਗਦਾ, ਕਿਉਂਕਿ ਇੰਨੇ ਬੰਦਿਆਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੁੰਦਾ ਹੈ ਔਰ ਇੰਨੇ ਬੰਦੇ ਤੇ ਗੱਲ ਊਂ ਹੀ ਫੈਲ ਜਾਂਦੀ ਹੈ, ਚਾਰ ਬੰਦੇ ਵਿਰੋਧੀ ਵੀ ਹੁੰਦੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਗੜਬੜ ਤਾਂ ਹੈਗੀ ਹੈ, ਇਹਨੂੰ ਕੋਈ ਮੰਨੇ ਕੋਈ ਨਾ ਮੰਨੇ, ਉਹ ਦੁੱਧ ਉੱਤੋਂ ਤਾਂ ਹਰੇਕ ਹੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਨਹੀਂ ਜੀ ਉਸ ਤਾਂ ਬਿਲਕੁਲ ਠੀਕ ਹੈ, ਸਾਹਮਣੇ ਦਿਖਦਾ ਹੁੰਦਾ। ਸੋ ਜਿਹੜਾ ਮਾਨਯੋਗ ਸੁਪਰੀਮ ਕੋਰਟ ਆ ਉਹ ਰੈਫਰੀ ਅੱਜ, ਪਹਿਲਾ ਰੈਫਰੀ ਇਲੈਕਸ਼ਨ ਕਮਿਸ਼ਨ, ਉਹ ਇਲੈਕਸ਼ਨ ਕਮਿਸ਼ਨ ਨਹੀਂ ਮੰਨਣ ਨੂੰ ਤਿਆਰ। ਉਸ ਰੈਫਰੀ ਦੇ ਉੱਤੇ ਇੱਕ ਹੋਰ ਰੈਫਰੀ ਹੈ, ਕਿਉਂਕਿ ਅਸੀਂ ਥੋੜ੍ਹਾ ਲਾਏ ਨੇ, ਇਹ ਤਾਂ ਸੰਵਿਧਾਨ ਨੇ ਲਾਏ ਹੋਏ ਨੇ। ਪਹਿਲਾ ਰੈਫਰੀ ਵੀ ਸੰਵਿਧਾਨ ਨੇ ਲਾਇਆ ਹੋਇਆ, ਦੂਜਾ ਵੀ। ਪਹਿਲਾ ਰੈਫਰੀ ਤਾਂ ਬਣਾਈ ਆਪਦਾ ਲਿਆ, ਉਹ ਤਾਂ ਰੈਫਰੀ ਰਿਹਾ ਹੀ ਨਾ। ਰੈਫਰੀ ਉਹ ਹੁੰਦਾ ਜਿਹੜਾ ਨਿਰਪੱਖ ਹੋਵੇ। ਜਦ ਰੈਫਰੀ ਮੈਂ ਲਾਇਆ, ਈਵਨ ਮੈਚ ਦੇ ਵਿੱਚ ਕੌਣ ਬੈਟਿੰਗ ਕਰੇਗਾ ਕੌਣ ਬਾਲਿੰਗ ਕਰੇਗਾ, ਟਾਸ ਕਰਦੇ ਨੇ। ਜੇ ਤੁਹਾਡੇ ਹੱਥ 'ਚ ਹੈ ਵੀ ਕੌਣ ਕੀ ਕਰੇਗਾ, ਫਿਰ ਤਾਂ ਗੱਲ ਹੀ ਖਤਮ ਹੋ ਗਈ। ਆ ਜਿਹੜੇ ਇੰਟਰਨੈਸ਼ਨਲ ਮੈਚ ਹੁੰਦੇ ਨੇ ਇਹਨਾਂ ਦੇ ਵਿੱਚ ਵੀ, ਜਿਵੇਂ ਅੱਜ ਉਹ ਤੁਸੀਂ ਸੁਣੀ ਆ ਉਹ ਵੀਡੀਓ, ਸ਼ਾਇਦ ਮੈਂ ਵੀ ਸੁਣੀ ਹੈ, ਜੇ ਜਹਾਂ ਕਿਹਾ ਵੀ ਅੰਪਾਇਰ ਜਿਹੜਾ ਦੂਜੇ ਮੁਲਕ ਦਾ ਹੁੰਦਾ, ਜਿਹੜੇ ਮੁਲਕ ਖੇਡਦੇ ਨੇ ਉਹਨਾਂ ਦਾ ਨਹੀਂ ਹੁੰਦਾ।
ਹਾਂਜੀ।
ਸੋ ਤੁਹਾਨੂੰ ਬੜਾ, ਮੈਨੂੰ ਨਹੀਂ ਪਤਾ ਸੀ ਇਸ ਦਾ ਵੀ ਦੂਜੇ ਮੁਲਕ ਦਾ ਲਾਉਂਦੇ ਨੇ, ਐਵੇਂ ਕਹਾਂ, ਮੈਂ ਉਹ ਸੁਣ ਕੇ ਗੱਲ ਕਹਿ ਰਿਹਾ।
ਇਹ ਨਿਰਪੱਖਤਾ ਬਹੁਤ ਜ਼ਰੂਰੀ ਹੈ। ਨਿਰਪੱਖਤਾ ਜਮਾਂ ਹੀ ਖਤਮ ਕਰਤੀ। ਤੁਸੀਂ ਰੈਫਰੀ ਆਪਣੀ ਮਰਜ਼ੀ ਨਾਲ ਲਾ ਰਹੇ ਹੋ, ਕਿਉਂਕਿ ਦੋ ਤੁਹਾਡੇ ਨੇ, ਇੱਕ ਆਪੋਜੀਸ਼ਨ ਦਾ ਲੀਡਰ, ਤੁਸੀਂ ਆਪਣੀ ਮਰਜ਼ੀ ਦੇ ਲਾਓਗੇ ਨਾ, ਤੇ ਆ ਤੁਹਾਡੇ ਸਾਹਮਣੇ ਹੀ ਲਾਏ ਨੇ ਦੋ, ਸੋ ਇਸ ਕਰਕੇ ਰੈਫਰੀ ਤੇ ਤਾਂ ਸ਼ੰਕਾ ਹੋਊਗੀ। ਹੁਣ ਉਸ ਤੇ ਇੱਕ ਸੁਪਰ ਰੈਫਰੀ ਲਾਇਆ ਹੋਇਆ, ਉਹ ਸੁਪਰ ਰੈਫਰੀ ਜਿਹੜਾ ਉਹ ਜਵਾਬ ਹੀ ਨਹੀਂ ਦੇ ਰਿਹਾ ਸਵਾਲ ਦਾ, ਉਹ ਸੀਟੀ ਨਹੀਂ ਮਾਰ ਰਿਹਾ। ਬਜਾਈ ਜੋ ਤੁਸੀਂ ਰੌਲਾ ਪਾਈ ਜੋ ਜੀ ਆਹ ਹਾਕੀ ਤੋੜਤੀ ਜੀ, ਇਹਦੀ ਲੱਤ ਤੋੜਤੀ ਜੀ, ਆਹ ਹੋ ਗਿਆ ਜੀ। ਦੂਜਾ ਕਹਿੰਦਾ ਜੀ ਇਸ ਤਰ੍ਹਾਂ ਤੋੜੀ ਨਹੀਂ, ਉਹ ਇਹ ਦੇਖਣ ਦੀ ਕੋਸ਼ਿਸ਼ ਨਹੀਂ ਕਰਦਾ ਵੀ ਲੱਤ ਟੁੱਟੀ ਹੈ ਕਿ ਸੱਚੀ ਮੁੱਚੀ ਨਹੀਂ ਟੁੱਟੀ। ਉਹਨੂੰ ਮੰਨ ਲਿਆ ਵੀ ਹਾਂ ਨਹੀਂ ਤੋੜੀ। ਸੋ ਜ਼ਿਆਦਾ ਕਹਿ ਇਹ ਕਹਿਤਾ ਵੀ ਕੇਰਲਾ ਚ ਜੀ ਏਦਾਂ ਕਿਸੇ ਕਾਸਰਗੋਡ ਕੇ ਕੀ ਹੈ ਉੱਥੋਂ ਦਾ ਆਇਆ, ਮੌਕ ਡਰਿਲ ਚ ਆਹ ਨਿਕਲਿਆ, ਇਹ ਖਬਰ ਹੈ।
ਹਾਂਜੀ।
ਖਬਰ ਦੱਸਤੀ ਉਹਨਾਂ ਨੇ, ਪ੍ਰਸ਼ਾਂਤ ਭੂਸ਼ਣ ਜੀ ਨੇ, ਜਿਹੜਾ ਜਿਨ੍ਹਾਂ ਨੇ ਪਟੀਸ਼ਨ ਪਾਈ ਹੋਈ ਹੈ, ਪਟੀਸ਼ਨਰ ਦੇ ਵਕੀਲ ਨੇ, ਤੇ ਜਿਹੜਾ ਸਰਕਾਰ ਦਾ ਵਕੀਲ ਹੈ ਤੁਸ਼ਾਰ ਮਹਿਤਾ ਜੀ, ਉਹ ਕਹਿੰਦੇ ਜੀ ਇਹ ਗਲਤ ਹੈ, ਝੂਠ ਹੈ। ਕੀ ਮਾਨਯੋਗ ਸੁਪਰੀਮ ਕੋਰਟ ਅੱਜ ਦੇ ਟੈਕਨੋਲੋਜੀ ਜ਼ਮਾਨੇ ਦੇ ਵਿੱਚ ਇਸ ਗੱਲ ਨੂੰ ਲੋਕਾਂ ਦੇ ਸਾਹਮਣੇ ਨਹੀਂ ਲਿਆ ਸਕਦੀ ਸੀ? ਇੱਕ ਮਿੰਟ ਲੱਗਦਾ ਹੈ, ਕਿਉਂਕਿ ਵੀਡੀਓਗ੍ਰਾਫੀ ਹੁੰਦੀ ਹੈ ਉਸ ਦੀ ਵੀ ਵੀਡੀਓਗ੍ਰਾਫੀ ਪੇਸ਼ ਕਰੋ। ਦੋਨਾਂ ਤਰ੍ਹਾਂ ਨੂੰ ਕਹਿੰਦੇ ਵੀ ਉਧਰੋਂ ਵੀਡੀਓਗ੍ਰਾਫੀ ਆਪਦੀ ਹਾਈ ਕੋਰਟ ਨੂੰ ਕਹਿ ਦਿੰਦੇ ਕੇਰਲਾ ਦੀ ਨੂੰ ਵੀ ਇਮੀਡੀਏਟਲੀ ਤੋਂ ਵੀਡੀਓਗ੍ਰਾਫੀ ਲੈ ਕੇ ਸਾਨੂੰ ਟ੍ਰਾਂਸਫਰ ਕਰੋ। ਕੀ ਔਖਾ ਕੰਮ ਸੀ? ਹਾਈ ਕੋਰਟ ਨੂੰ ਨਾ ਕਹਿੰਦੇ, ਉਸ ਜਿਹੜਾ ਚੋਣ ਅਧਿਕਾਰੀ ਹੈ ਉਹਨੂੰ ਕਹਿੰਦੇ ਵੀ ਇਹਦੀ ਭੇਜੋ ਵੀਡੀਓਗ੍ਰਾਫੀ ਹੋਣੀ। ਇਧਰੋਂ ਇਹਨਾਂ ਨੂੰ ਕਹਿੰਦੇ ਤੁਸੀਂ ਪੇਸ਼ ਕਰੋ ਆਪਣਾ ਤੁਸ਼ਾਰ ਮਹਿਤਾ ਜੀ ਨੂੰ, ਪਰ ਨਹੀਂ ਕਰਿਆ। ਜਿਹੜੀ ਗੱਲ ਵੈਰੀਫਾਈਏਬਲ ਹੈ, ਔਰ ਇਸੇ ਗੱਲ ਦੇ ਉੱਤੇ ਇੱਕੋ ਪੁਆਇੰਟ ਦੇ ਉੱਤੇ ਸਰਕਾਰ ਦੀਆਂ ਦਲੀਲਾਂ ਰੱਦ ਹੋ ਜਾਂਦੀਆਂ ਵੀ ਤੁਸੀਂ ਤੁਸੀਂ ਸਰਕਾਰ ਕੋਰਟ ਕੋਲ ਸੱਚ ਨਹੀਂ ਬੋਲਦੇ। ਮੈਂ ਕਿਉਂ ਕਹਿਣਾ ਇਹ ਗੱਲ? ਇੱਥੇ ਹਾਈ ਕੋਰਟ 'ਚ ਇੱਕ ਕੇਸ ਸੀ, ਸੱਚੀ ਮੁੱਚੀ ਡੀਵੀ ਦੇ ਕੇਸ ਲੱਗਿਆ ਹੋਇਆ ਸੀ। ਮੈਂ ਸਰਕਾਰੀ ਕੇਸ ਦੇ ਮਾਮਲੇ 'ਚ ਉੱਥੇ ਗਿਆ ਹੋਇਆ ਸੀ। ਕਿਸੇ ਹੋਰ ਮਹਿਕਮੇ ਦੇ ਕੇਸ ਦੇ ਵਿੱਚ ਜਿਹੜੇ ਸੀਨੀਅਰ ਜੱਜ ਸਾਹਿਬ ਸੀ ਉਹਨਾਂ ਨੇ ਅਬਜ਼ਰਵ ਕਰਾ, ਉਹ ਬੜੇ ਮਤਲਬ ਇਮਾਨਦਾਰ ਹਾਰਡ ਵਰਕਰ ਮੰਨੇ ਜਾਂਦੇ ਸੀਗੇ, ਸ਼ਾਇਦ ਬਾਅਦ ਸੁਪਰੀਮ ਕੋਰਟ ਤੇ ਵੀ ਰਹੇ ਨੇ, ਮੈਨੂੰ ਪਤਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਵੀ ਇਹ ਉਮੀਦ ਨਹੀਂ ਕਰੀ ਜਾ ਸਕਦੀ ਸੀ ਵੀ ਸਰਕਾਰ ਵੀ ਕੋਰਟ ਦੇ ਸਾਹਮਣੇ ਗਲਤ ਬਿਆਨੀ ਕਰੇ। ਹੁਣ ਤਾਂ ਆਮ ਹੀ ਗਲਤ ਬਿਆਨੀ ਕਰਨ ਲੱਗ ਗਏ। ਇਹ ਜਿਹੜੀ ਗਲਤ ਬਿਆਨੀ ਆ, ਇਹਨੂੰ ਚੈੱਕ ਕਰਨਾ ਕੋਰਟ ਦਾ ਕੰਮ ਹੈ। ਇਹਨੂੰ ਉਹਨਾਂ ਤਾਂ ਕਰਤੀ, ਉਹ ਗਲਤ ਬਿਆਨੀ ਹੈ ਨਹੀਂ ਹੈ, ਦੇਖਣ ਨੂੰ ਤਾਂ ਲੱਗਦੀ ਆ ਓਬਵੀਅਸਲੀ, ਪਰ ਜੇ ਨਹੀਂ ਵੀ ਹੈ ਤਾਂ ਵੀ ਕੋਰਟ ਨੇ ਚੈੱਕ ਕਰਕੇ। ਲੋਕ ਕਿਹਨੂੰ ਦੇਖ ਰਹੇ ਨੇ? ਲੋਕ ਅੱਜ ਤੁਸ਼ਾਰ ਮਹਿਤਾ ਨੂੰ ਨਹੀਂ ਦੇਖ ਰਹੇ, ਲੋਕ ਅੱਜ ਪ੍ਰਸ਼ਾਂਤ ਭੂਸ਼ਣ ਨੂੰ ਨਹੀਂ ਦੇਖ ਰਹੇ ਉਹ ਕੀ ਕਹਿ ਰਿਹਾ। ਲੋਕ ਦੇਖ ਰਹੇ ਨੇ ਕੋਰਟ ਕੀ ਕਰ ਰਹੀ ਹੈ, ਸੁਪਰੀਮ ਕੋਰਟ ਕੀ ਕਹਿ ਰਹੀ ਹੈ। ਸੁਪਰੀਮ ਕੋਰਟ ਦੇ ਕੱਲੇ ਕੱਲੇ ਲਫ਼ਜ਼ ਉਹਨਾਂ ਵਾਸਤੇ ਕਾਨੂੰਨ ਹੈ, ਮਾਨ ਇੱਜ਼ਤ ਕਰਦੇ ਨੇ ਸੁਪਰੀਮ ਕੋਰਟ ਦੀ। ਜਦ ਸੁਪਰੀਮ ਕੋਰਟ ਦੇ ਸਾਹਮਣੇ ਇਹ ਆ ਗਿਆ ਤਾਂ ਤੁਰੰਤ ਜਿਹੜੀ ਚੀਜ਼ ਤੁਰੰਤ ਫਿਰ ਲੋਕਾਂ ਦੇ ਮਨ 'ਚ ਪੈ ਜਾਂਦਾ, ਯਾਰ ਜਿਹੜੀ ਤੁਰੰਤ ਵੈਰੀਫਾਈ ਹੋ ਸਕਦੀ ਹੈ ਜੇ ਉਹ ਵੀ ਨਹੀਂ ਕਰਦੇ, ਕਹਿੰਦੇ ਤੁਰਤ ਦਾਨ ਮਹਾ ਕਲਿਆਣ ਹੈ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਜਿਹੜਾ ਫੈਸਲਾ ਹੈ ਇਹ ਹੁਣ ਰਾਖਵਾਂ ਰੱਖਿਆ ਹੋਇਆ, ਪਤਾ ਨਹੀਂ ਕਦ ਆਉਣਾ ਹੈ ਕਦ ਨਹੀਂ ਆਉਣਾ। ਤੇ ਉਹ ਤੀਆਂ ਪਿੱਛੋਂ ਲੂੰਗੀ ਵਾਲੀ ਗੱਲ ਹੋ ਜਾਂਦੀ ਹੈ। ਤੇ ਇੱਕ ਅਸੀਂ ਦੇਖਿਆ ਹੈ ਬਹੁਤ ਸਾਰੇ ਜਿਹੜੇ ਤੌਰ ਤਰੀਕੇ ਨੇ ਕੋਰਟਾਂ 'ਚ ਪਾਰਟੀਆਂ ਦੇ, ਕੋਰਟ ਨੇ ਤਾਂ ਉਹੀ ਕਰਨਾ, ਉਹ ਇਹ ਨੇ ਡਿਲੇ ਕਰੀ ਜਾਓ ਤੇ ਬਾਅਦ ਚੋਂ ਇਨਫਰਕਚੁਅਸ ਹੋ ਜਾਂਦਾ ਹੈ। ਜਾਣੀ ਕਿ ਜੇ ਕਿਸੇ ਨੂੰ ਇੱਕ ਸਾਲ ਵਾਸਤੇ ਲਾਇਆ ਹੈ, ਤੁਸੀਂ ਕਹਿੰਦੇ ਹੋ ਇਲੀਗਲ ਲਾਇਆ, ਉਹ ਕਹਿੰਦਾ ਮੈਂ ਲੀਗਲ ਲੱਗਿਆ, ਤੁਸੀਂ ਸਾਲ ਟਪਾ ਦਿਓ। ਜਿਵੇਂ ਆ ਸਪੀਕਰ ਕਰਦੇ ਨੇ, ਜਿਹੜੇ ਬੰਦਿਆਂ ਨੂੰ ਸਸਪੈਂਡ ਕਰਨਾ ਹੁੰਦਾ ਹੈ ਉਹਦੀ ਉਹਦਾ ਫੈਸਲਾ ਹੀ ਨਹੀਂ ਕਰਦੇ, ਉਦੋਂ ਨੂੰ ਅਸੈਂਬਲੀ ਖਤਮ ਹੋ ਜਾਂਦੀ ਹੈ, ਕਰੀ ਜਾਓ ਬਾਅਦ ਚ ਸਸਪੈਂਡ।
ਹਾਂਜੀ ਹਾਂਜੀ
ਸੋ ਇਹ ਜਿਹੜਾ ਤੌਰ ਤਰੀਕਾ ਗਲਤ ਹੈ, ਇਹ ਨਹੀਂ ਠੀਕ।
ਡਾਕਟਰ ਸਾਹਿਬ, ਵੀਵੀਪੈਟ ਬਾਰੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਵੀ ਬਾਈ ਪਰਸੈਂਟ ਜਿਹੜੀਆਂ ਅੱਜ ਵੋਟਾਂ ਪੈ ਜਾਣੀਆਂ ਉਮੀਦਵਾਰਾਂ ਲਈ, ਬਾਈ ਪਰਸੈਂਟ ਉਮੀਦਵਾਰ ਬਣਦੇ ਆ, ਤੇ ਜੇ ਵੀਵੀ ਵੀਵੀ ਪੈਟ ਬਾਰੇ ਕੋਈ ਫੈਸਲਾ ਇਸ ਤੋਂ ਬਾਅਦ ਆਉਂਦਾ, ਉਹਨੂੰ ਲਾਗੂ ਕਿਵੇਂ ਕੀਤਾ ਜਾ ਸਕੇਗਾ? ਕਿਉਂਕਿ ਆਲਰੇਡੀ ਇੱਕ ਤੁਸੀਂ ਪ੍ਰੋਸੈਸ ਕੀਤਾ ਹੋਇਆ ਵੀ ਉਹਦੇ ਚ ਇੰਨੇ ਜਿਹੜੇ ਵੀਵੀਪੈਟ ਗਿਣੇ ਜਾਣੇ ਨਾ, ਗਿਣੇ ਨਹੀਂ, ਡਿੱਗਣੇ ਉਹਦੇ ਚੋਂ ਚੋਣ ਮਸ਼ੀਨ ਦੇ ਵਿੱਚ ਈਵੀਐਮ ਚੋਂ, ਤੇ ਉਹਨਾਂ ਦੀ ਗਿਣਤੀ ਫਿਰ ਬਾਅਦ ਚ ਕਿਵੇਂ ਵਧਾਈ ਜਾ ਸਕੇਗੀ?
ਨਹੀਂ, ਉਹ ਬਾਅਦ ਚ ਤਾਂ ਨਹੀਂ ਵਧਾਈ ਜਾ ਸਕਦੀ, ਪਰ ਮੈਨੂੰ ਨਹੀਂ ਪਤਾ, ਮੈਂ ਐਵੇਂ ਫਰੈਂਕਲੀ ਸਪੀਕਿੰਗ ਮੈਨੂੰ ਇਹ ਲੱਗਦਾ ਹੈ ਵੀ ਉਹ ਗਿਰਨੇ ਤਾਂ ਸਾਰੇ ਨੇ, ਉਹਦੇ ਵਿੱਚ ਕੀ ਹੈ, ਗਿਰੇ ਹੋਇਆਂ ਚੋਂ ਗਿਣਤੀ ਕਰਨੀ ਹੈ ਪੰਜ ਪਰਸੈਂਟ ਮਸ਼ੀਨਾਂ ਦੀ, ਯਾਨੀ ਕਿ ਜੇ ਸੌ ਮਸ਼ੀਨ ਹੈ ਉਹਦੇ ਵਿੱਚੋਂ ਪੰਜ ਮਸ਼ੀਨਾਂ ਦੇ ਉੱਤੇ ਗਿਣਤੀ ਕਰਨੀ, ਪੰਜ ਪਰਸੈਂਟ ਗਿਰੇ ਹੋਇਆਂ ਚੋਂ ਪੰਜ ਪਰਸੈਂਟ ਦੀ ਨਹੀਂ ਕਰਨੀ, ਉਹ ਉਹ ਤਾਂ ਮਿਲਾਨ ਹੋ ਹੀ ਨਹੀਂ ਸਕਦਾ, ਉਹ ਤਾਂ ਇੱਕ ਮਸ਼ੀਨ ਦਾ ਮਿਲਾਨ ਹੋਣਾ ਪੂਰੀ ਦਾ, ਉਹ ਜੋ ਕਿ ਪਤਾ ਨਹੀਂ ਵੀ ਵੋਟ ਕਿਹੜੀ ਸੀ ਕਿਹੜੀ ਨਹੀਂ ਸੀ, ਉਹ ਤਾਂ ਗਿਣਤੀ ਆ ਵੀ ਇਹ ਮਸ਼ੀਨ ਚੋਂ ਵੀ ਇੰਨੀਆਂ ਨਿਕਲੀਆਂ, ਇੱਥੋਂ ਵੀ ਇੰਨੀਆਂ। ਹੁਣ ਇਹਦੇ ਉੱਤੇ ਵੀ ਤੁਸ਼ਾਰ ਮਹਿਤਾ ਜੀ ਨੇ ਬਿਆਨ ਦਿੱਤਾ ਕਿ ਜੀ ਅੱਜ ਤੱਕ ਕਦੇ ਮਿਲਾਨ ਗਲਤ ਨਿਕਲੇ ਹੀ ਨਹੀਂ। ਸਬੂਤ ਕੀ ਹੈ? ਕੋਈ ਸਬੂਤ ਦਿਓ ਨਾ। ਹਰ ਚੀਜ਼ ਦੀ ਲੌਗ ਬੁੱਕ ਬਣਦੀ ਹੈ, ਲਿਖਿਆ ਜਾਂਦਾ। ਕੱਲ੍ਹ ਇਹਨਾਂ ਦੇ ਚੀਫ ਇਲੈਕਸ਼ਨ ਉਹ ਦੱਸੇ ਵੀ ਅਸੀਂ ਐਂ ਲੌਗ, ਮੈਂ ਰਿਹਾ ਇਹੋ ਜਿਹੇ ਸਿਸਟਮ 'ਚ, ਅਸੀਂ ਲੌਗ ਬੁੱਕ ਬਣਾਉਂਦੇ ਆ, ਪੇਪਰ ਹੋਇਆ, ਕਿੰਨੇ ਵਜੇ ਉਹ ਪੇਪਰ ਪੈਕ ਹੋ ਗਿਆ, ਕਿੰਨੇ ਵਜੇ ਉਹ ਉਸ ਗੱਡੀ 'ਚ ਰੱਖਿਆ ਗਿਆ, ਕਿੰਨੇ ਵਜੇ ਗੱਡੀ ਉੱਥੋਂ ਚੱਲੀ, ਕਿੰਨੇ ਵਜੇ ਗੱਡੀ ਸਟਰੋਂਗ ਰੂਮ 'ਚ ਪਹੁੰਚੀ, ਕਿੰਨੇ ਵਜੇ ਉੱਥੇ ਲਾ ਕੇ ਸਟਰੋਂਗ ਰੂਮ ਤਾਲਾ ਲਾ ਕੇ ਪੁਲਿਸ ਅੱਗੇ ਬਿਠਾਈ ਹੋਈ ਹੈ। ਔਰ ਉਹ ਸੀਓ ਵੀ ਦੱਸ ਰਹੇ ਸੀ, ਗੱਲ ਇਹ ਸੱਚ ਵੀ ਹੈ, ਮੈਂ ਰਜਿਸਟਰਾਰ ਸੀ ਯੂਨੀਵਰਸਿਟੀ ਦਾ, ਮੈਂ ਵੀ ਉਹ ਤਾਲਾ ਨਹੀਂ ਖੁਲਵਾ ਸਕਦਾ, ਮੇਰਾ ਵਾਈਸ ਚਾਂਸਲਰ ਖੁਲਵਾਏਗਾ ਜੇ ਖੁਲਵਾਏਗਾ, ਮੈਂ ਨਾਲ ਜਾ ਸਕਦਾ ਤੇ ਉਹ ਅਸੀਂ ਐਂਟਰ ਕਰਕੇ ਖੁਲਵਾਵਾਂਗੇ। ਪੁਲਿਸ ਦਾ ਪਹਿਰਾ ਹੈ, ਅਸੀਂ ਐਂਟਰ ਕਰਾਂਗੇ ਵੀ ਹਾਂ ਅਸੀਂ ਇਸ ਕਮਰੇ 'ਚ ਐਂਟਰ ਕਰਿਆ, ਇੰਨੇ ਵਜੇ ਐਂਟਰ ਕਰਿਆ, ਇੰਨੇ ਵਜੇ ਬਾਹਰ। ਪੁਲਿਸ ਅੰਦਰ ਨਹੀਂ ਜਾਏਗੀ, ਅਸੀਂ ਕੀ ਕਰ ਰਹੇ ਹਾਂ ਉਹ ਸਾਡੇ ਤੇ ਹੈ, ਪਰ ਸਾਡਾ ਰਿਕਾਰਡ ਹੋਏਗਾ ਵੀ ਅਸੀਂ ਵਾਕਈ ਅਸੀਂ ਇੰਨੇ ਵਜੇ ਐਂਟਰ ਕਰੇ, ਇੰਨੇ ਵਜੇ। ਉਹ ਵੀ ਕੱਢੋ, ਵਾਈਸ ਚਾਂਸਲਰ ਨੂੰ ਅਧਿਕਾਰ ਹੈ, ਉਹ ਨਾਲ ਲਿਜਾ ਸਕਦਾ ਰਜਿਸਟਰਾਰ। ਰਜਿਸਟਰਾਰ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਉਹ ਸਟਰੋਂਗ ਰੂਮ 'ਚ ਐਂਟਰ ਵੀ ਕਰੇ। ਦੇਖੋ ਤੁਸੀਂ, ਸਿਸਟਮ ਤਾਂ ਹੁੰਦਾ ਹੈ, ਪਰ ਕੀ ਉਹ ਸਿਸਟਮ ਸਿਸਟਮ ਤਾਂ ਵਿਅਕਤੀਆਂ ਤੇ ਨਿਰਭਰ ਕਰਦਾ ਹੈ।
ਕਹਿੰਦੇ ਇੱਕ ਪੰਜਾਬੀ ਦਾ ਅਖਾਣ ਹੈ, ਮਨ ਹਰਾਮੀ ਹੁਜਤੀ ਢੇਰ।
ਹਾਂ, ਉਹ
ਉਹ ਜਦੋਂ ਤੁਹਾਡਾ ਮਨ ਹੀ ਖਰਾਬ ਹੋ ਗਿਆ, ਫਿਰ ਜੋ ਮਰਜ਼ੀ ਬਹਾਨੇ ਲਾਈ ਜਾਓ, ਨਹੀਂ ਜੀ ਐ ਨਹੀਂ ਐ ਹੁੰਦਾ, ਐ ਨਹੀਂ ਐ ਹੁੰਦਾ, ਕਾਊਂਟਿੰਗ ਐ ਹੁੰਦੀ ਹੈ, ਫਲਾਣੀ ਐ ਹੁੰਦੀ ਹੈ। ਇਹ ਹੁੰਦੀਆਂ ਨੇ ਕਹਾਣੀਆਂ। ਜਦ ਸਾਡਾ ਸਿਆਸਤਦਾਨ ਤੇ ਨਿਆਇਕ ਜਿਹੜਾ ਅਧਿਕਾਰੀ ਹੈ ਉਹ ਕਹਾਣੀਆਂ ਪਾਉਣ ਲੱਗ ਜੇ ਬਾਬੂਗਿਰੀ ਵਾਲੀਆਂ, ਉਦੋਂ ਫਿਰ ਸਿਸਟਮ ਥੱਲੇ ਗਿਰਿਆ ਹੋਇਆ ਹੁੰਦਾ ਹੈ। ਬਿਊਰੋਕਰੇਟ ਕਹਾਣੀਆਂ ਪਾਉਂਦੇ ਹੁੰਦੇ ਨੇ, ਬਾਬੂ ਕਹਾਣੀਆਂ ਪਾਉਂਦੇ ਨੇ, ਕਿਉਂਕਿ ਉਹਨਾਂ ਦਾ ਕੰਮ ਹੁੰਦਾ ਇੱਥੇ ਕੌਮਾ ਨਹੀਂ ਲੱਗਾ ਜੀ, ਤੁਹਾਨੂੰ ਨਹੀਂ ਪਤਾ ਜੀ, ਤੁਹਾਨੂੰ ਸਮਝ ਨਹੀਂ ਆਣੀ। ਜਿਹੜਾ ਸਿਆਸਤਦਾਨ ਹੈ ਉਹ ਕਹਿੰਦਾ ਯਾਰ ਐਂ ਦੱਸ ਤੂੰ ਮੈਨੂੰ, ਲੱਗਿਆ ਨਾ ਲੱਗਿਆ, ਆਹ ਦੋ ਤੇ ਦੋ ਚਾਰ ਹੁੰਦੇ ਨੇ, ਤੂੰ ਪੰਜ ਕਿਵੇਂ ਬਣਾਤੇ? ਉਹ ਸਿੱਧਾ ਸਵਾਲ ਹੋ ਜਾਂਦਾ। ਇਹਦੀ ਛੋਟੀ ਜਿਹੀ ਇੱਕ ਉਦਾਹਰਨ ਦਾ ਮੈਂ ਤੁਹਾਨੂੰ ਤਾਂ ਕਹਿਣਾ, ਇੱਕ ਬੰਦੇ ਦਾ ਗਿੱਟਾ ਸੁੱਜਿਆ ਹੋਇਆ, ਤੇ ਮੇਰੇ ਰੈਜ਼ੀਡੈਂਟ ਨੇ ਦੇਖਿਆ ਸਾਰਾ ਕੁਝ, ਦੂਜੇ ਮਹਿਕਮਿਆਂ ਮੂਹਕਮਿਆਂ ਨੂੰ ਵੀ ਦਿਖਾ ਲਿਆ। ਮੈਨੂੰ ਕਹਿੰਦਾ ਜੀ ਇਹਨੂੰ ਕੁਝ ਨਹੀਂ ਹੋਇਆ। ਮੈਂ ਕਿਵੇਂ? ਕਹਿੰਦਾ ਜੀ ਅਸੀਂ ਉਹ ਹੱਡੀਆਂ ਵਾਲਿਆਂ ਨੂੰ ਦਿਖਾ ਲਿਆ, ਸਕਿਨ ਵਾਲਿਆਂ ਨੂੰ ਵੀ ਦਿਖਾ ਲਿਆ, ਮੈਡੀਸਨ ਵਾਲਿਆਂ ਨੂੰ ਵੀ ਦਿਖਾ ਲਿਆ, ਕਿਉਂਕਿ ਅਸੀਂ ਸਰਜਾ ਸਰਜਰੀ ਡਿਪਾਰਟਮੈਂਟ ਸੀ, ਵੀ ਇਹਦੇ ਤਾਂ ਉਹ ਨਿਊਰੋਲੋਜੀ ਵਾਲਿਆਂ ਨੂੰ ਵੀ ਦਿਖਾ ਲਿਆ, ਇਹ ਚੋਂ ਕੁਝ ਨਹੀਂ ਨਿਕਲਿਆ, ਕੁਝ ਨਹੀਂ ਆਇਆ ਇਹਨੂੰ। ਮੈਂ ਕਿਹਾ ਗੱਲ ਸੁਣ ਡਾਕਟਰ ਸਾਹਿਬ, ਇਹਦਾ ਗਿੱਟਾ ਤਾਂ ਸੁੱਜਿਆ ਹੋਇਆ ਸਾਹਮਣੇ, ਆਪਾਂ ਇਹ ਕਿਉਂ ਨਹੀਂ ਕਹਿੰਦੇ ਵੀ ਸਾਨੂੰ ਸਮਝ ਨਹੀਂ ਆ ਰਹੀ ਵੀ ਕਿਉਂ ਸੁੱਜਿਆ?
ਹੂੰ
ਇਹਨਾਂ ਨੂੰ ਦਿਖਾ ਲਿਆ ਜੀ, ਕਿਸੇ ਨੂੰ ਪਤਾ ਨਹੀਂ ਲੱਗਿਆ, ਪਰ ਗਿੱਟਾ ਤਾਂ ਸੁੱਜਿਆ ਦਿਖਦਾ ਸਾਹਮਣੇ। ਸੋ ਜਦ ਕਹਾਣੀ ਪਾਉਂਦੇ ਹੋ ਤੁਸੀਂ, ਉਹ ਸਾਹਮਣੇ ਵਾਲੀ ਗੱਲ ਛੱਡ ਕੇ ਕਹਾਣੀਆਂ ਆਪਣੀ ਥਿਊਰੀ ਸਮਝਾਉਣ ਲੱਗ ਜਾਂਦੇ ਹੋ। ਜਿਹੜਾ ਸਾਹਮਣੇ ਰੋਜ਼ ਆ ਰਿਹਾ, ਅਖਬਾਰਾਂ 'ਚ ਆ ਰਿਹਾ, ਲਿਖਤੀ ਆ ਰਿਹਾ, ਤਰਾਹ ਤਰਾਹ ਮੱਚੀ ਪਈ ਆ ਹੁਣ ਤਾਂ, ਹੁਣ ਇੱਕ ਨੇ ਨਹੀਂ ਕਰਿਆ ਹੋਇਆ, ਹੁਣ ਤਾਂ ਤਰਾਹ ਤਰਾਹ ਹੋਈ ਪਈ ਹੈ, ਤੇ ਉਹਦਾ ਜਵਾਬ ਤਾਂ ਕੋਈ ਹੈ ਨਹੀਂ। ਕਿ ਮਾਨਯੋਗ ਸੁਪਰੀਮ ਕੋਰਟ ਸੁਪਰ ਰੈਫਰੀ ਹੈ, ਉਹਦੇ ਕੋਲ ਗਏ ਨੇ, ਸੁਪਰ ਰੈਫਰੀ ਨੇ ਕਹਿਤਾ ਵੀ ਕੋਈ ਨਹੀਂ, ਅਜੇ ਮੈਚ ਖੇਡਿਆ ਜਾ ਰਿਹਾ, ਬੇਸ਼ੱਕ ਖੇਡਣਾ ਪਹਿਲੀ ਗੱਲ ਖੇਡਣ ਸ਼ੁਰੂ ਤੋਂ ਪਹਿਲਾਂ ਅਸੀਂ ਚਲੇ ਗਏ ਵੀ ਇਹ ਗੜਬੜ ਹੋਊਗੀ। ਉਹ ਮਾਨਯੋਗ ਰੈਫਰੀ ਸੁਪਰ ਰੈਫਰੀ ਕਹਿੰਦੇ ਕੋਈ ਨਹੀਂ, ਖੇਡੀ ਜਾਣ ਦਿਓ ਅਜੇ, ਅਜੇ ਅਸੀਂ ਅਜੇ ਨਹੀਂ ਅਸੀਂ ਫੈਸਲਾ ਦੇਣਾ, ਅਸੀਂ ਵਿਸਲ ਵਜਾਉਣੀ ਨਹੀਂ। ਹੁਣ ਕਦ ਵਜਾਉਣਗੇ, ਕਿਵੇਂ ਵਜਾਉਣਗੇ, ਕਿੰਨੇ ਪਰਸੈਂਟ, ਮੈਨੂੰ ਇਹ ਲੱਗਦਾ ਹੈ ਵੀ ਮਾਨਯੋਗ ਸੁਪਰੀਮ ਕੋਰਟ ਅਲਟੀਮੇਟਲੀ ਜੇ ਕਰਿਆ, ਕਰਨਾ ਤਾਂ ਹੈਗੀ ਆ ਫੈਸਲਾ ਤਾਂ, ਮਤਲਬ ਜੇ ਹੱਕ 'ਚ ਵੀ ਕਰਿਆ ਮਾੜਾ ਮੋਟਾ, ਉਹ ਇਹੀ ਹੋਊਗਾ ਵੀ ਪੰਜ ਦੀ ਵਜ੍ਹਾ ਸੱਤ ਦਸ ਪਰਸੈਂਟ ਕਰ ਲਓ ਜੀ ਗਿਣਤੀ। ਉਹ ਦਸ ਪਰਸੈਂਟ ਨਾਲ ਕਿੰਨਾ ਕੁ ਫਰਕ ਪੈਣਾ? ਕਿਉਂਕਿ ਜਿਹੜੀ ਮੈਨੂਪੂਲੇਸ਼ਨ ਕਰਦਾ ਜਿਹੜਾ ਬੰਦਾ, ਸਿੱਖਾ ਬੰਦਾ ਮੈਨੂਪੂਲੇਸ਼ਨ ਕਰਦਾ, ਉਹ ਸਾਰੀਆਂ ਮਸ਼ੀਨਾਂ ਦੀ ਮੈਨੂਪੂਲੇਸ਼ਨ ਨਹੀਂ ਕਰਦਾ, ਉਹ ਆਪਣੇ ਸਿਸਟਮ ਦੇ ਹਿਸਾਬ ਨਾਲ ਕਰਦਾ, ਉਹਨੂੰ ਸਾਰਾ ਹਿਸਾਬ ਕਿਤਾਬ ਪਤਾ ਹੁੰਦਾ। ਜਿੱਥੇ ਉਹ ਹਾਰ ਰਿਹਾ ਉੱਥੇ ਮੈਨੂਪੂਲੇਸ਼ਨ ਕਰੂ, ਜਿੱਥੇ ਪਹਿਲਾਂ ਹੀ ਜਿੱਤ ਰਿਹਾ ਉੱਥੇ ਮੈਨੂਪੂਲੇਸ਼ਨ ਕਰਨ ਦੀ ਕੀ ਲੋੜ ਹੈ ਉਹਨੂੰ? ਮੈਨੂਪੂਲੇਸ਼ਨ ਪ੍ਰੋਗਰਾਮ ਹੈਕ ਨਹੀਂ ਹੁੰਦੀ ਮਸ਼ੀਨ, ਜਿਹੜੀ ਡਿਫਰੈਂਸ ਹੈਕ ਕਰਨਾ, ਇਹਨਾਂ ਨੇ ਵੀ ਕਿਹਾ ਬਹੁਤ ਸਾਰੇ ਐਕਸਪਰਟ ਨੇ ਵੀ ਹੈਕ ਹੈਕ ਤਾਂ ਕੋਈ ਖਾੜ, ਜਿਹੜਾ ਉਹਨੂੰ ਮੈਨੂਪੂਲੇਟ ਕਰਨਾ, ਮੈਨੂਪੂਲੇਟ ਤਾਂ ਕਿਉਂਕਿ ਪ੍ਰੋਗਰਾਮ ਨੇ ਕਰਨਾ। ਹੁਣ ਅਸੀਂ ਦੇਖਿਆ ਕੱਲੀ ਕੱਲੀ ਮਸ਼ੀਨ ਦੀ ਕਾਊਂਟਿੰਗ ਕਰਦੇ ਨੇ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਗਿਆ ਵੀ ਤੁਸੀਂ ਇੱਕ ਕਨਸਟੀਚੁਐਂਸੀ ਦੀਆਂ ਮਸ਼ੀਨਾਂ ਇਕੱਠੀਆਂ ਕਰਦਿਆ ਕਰੋ।
ਕਪਲਿੰਗ ਕਰ ਦਿਓ ਉਹਨਾਂ ਦੀ, ਉਹ ਇਕੱਠੀਆਂ ਕਰਕੇ ਕਾਊਂਟ ਨਹੀਂ ਕਰਨ ਤਿਆਰ, ਤਾਂ ਕਿ ਇਹ ਨਾ ਪਤਾ ਲੱਗੇ ਵੀ ਆਹ ਪਿੰਡ ਚੋਂ ਸਾਨੂੰ ਇੰਨੀਆਂ ਵੋਟਾਂ ਮਿਲੀਆਂ, ਉਹਦੀ ਰੀਪਰਕਸ਼ਨ ਹੁੰਦੀ ਹੈ। ਅਸੀਂ ਤਾਂ ਕਹਿੰਦੇ ਹਾਂ ਵੋਟ ਗੁਪਤ ਹੈ। ਪਹਿਲੀ ਗੱਲ ਵਿਅਕਤੀ ਦੀ ਵੋਟ ਤਾਂ ਗੁਪਤ ਹੋ ਸਕਦੀ ਹੈ, ਇੱਕ ਪੋਲਿੰਗ ਬੂਥ ਦੀ ਵੋਟ ਗੁਪਤ ਰਹੀ ਨਹੀਂ, ਕਿਉਂਕਿ ਉੱਥੋਂ ਪਤਾ ਲੱਗਾ ਇਸ ਪਾਰਟੀ ਨੇ ਇੰਨੀਆਂ ਮਿਲੀਆਂ, ਇਸ ਹਰ ਪੋਲਿੰਗ ਬੂਥ ਵਾਈਜ਼ ਤੁਸੀਂ ਕਾਊਂਟ ਕਰਦੇ ਹੋ ਤੇ ਫਿਰ ਗੁਪਤਤਾ ਤਾਂ ਖਤਮ ਹੋ ਗਈ। ਸੰਵਿਧਾਨ ਨੇ ਕਿਹਾ ਵੋਟ ਗੁਪਤ ਰਹੇਗੀ, ਫਿਰ ਤਾਂ ਪਤਾ ਲੱਗਿਆ ਤੁਹਾਨੂੰ ਆਹ ਪਿੰਡ, ਵਿਅਕਤੀ ਦਾ ਨਹੀਂ ਪਤਾ ਲੱਗਿਆ, ਪਿੰਡ ਦਾ ਤਾਂ ਪਤਾ ਲੱਗ ਗਿਆ। ਫਿਰ ਤੁਸੀਂ ਉੱਤੇ ਰੀਪਰਕਸ਼ਨ ਕਰੋਗੇ ਯਾਰ ਇਸ ਪਿੰਡ 'ਚ ਤਾਂ ਮੈਨੂੰ ਵੋਟ ਨਹੀਂ ਪਾਈ, ਤੁਸੀਂ ਉੱਤੇ ਸਾਡੇ ਨਾਲ ਵਾਪਰੀ ਹੋਈ ਹੈ। ਮੈਂ ਤਾਂ ਕਹਿਣਾ ਜਦ ਵੋਟ ਗੁਪਤ ਵੀ ਹੁੰਦੀ ਸੀ, ਸਾਡੀ ਕਾਂਸਟੀਚੁਐਂਸੀ ਸੀ ਜਿਹਦੇ ਵਿੱਚੋਂ ਹਮੇਸ਼ਾ ਰੂਲਿੰਗ ਪਾਰਟੀ ਹਾਰਦੀ ਸੀ। ਸੱਚੀ ਮੁੱਚੀ ਸਾਡੇ ਲੋਅਰ ਮਿਡਲ ਸਕੂਲ ਹੁੰਦਾ ਅੰਗਰੇਜ਼ ਦੇ ਜ਼ਮਾਨੇ ਦਾ, ਉਹ ਆਲੇ ਦੁਆਲੇ ਦੇ ਜਿਹੜੇ ਪ੍ਰਾਇਮਰੀ ਸਕੂਲ ਸਾਡੇ ਪਿੰਡਾਂ 'ਚ ਇਮਤਿਹਾਨ ਦੇਣ ਆਉਂਦੇ ਸੀ, ਸਾਡੇ ਪਿੰਡ ਪੰਜਵੀਂ ਦਾ, ਤੇ ਉਹਨਾਂ ਦੇ ਤਾਂ ਬਣ ਗਏ ਸੀਨੀਅਰ ਸੈਕੰਡਰੀ ਸਕੂਲ, ਸਾਡੇ ਹਾਈਵੇ ਨਹੀਂ ਬਣਿਆ ਸੀ। ਕਿਉਂ? ਰਿਪਰਕਸ਼ਨ ਸੀ ਵੀ ਇਸ ਪਿੰਡ 'ਚੋਂ ਸਾਨੂੰ ਵੋਟ ਨਹੀਂ ਪੈਂਦੀ, ਰੂਲਿੰਗ ਪਾਰਟੀ ਦੀ ਰਿਪਰਕਸ਼ਨ ਸੀ। ਸੋ ਜੇ ਰਿਪਰਕਸ਼ਨ ਜ਼ਿਆਦਾ ਉਦੋਂ, ਹਾਲਾਂਕਿ ਵੋਟਾਂ ਬੈਲਟ ਨਾਲ ਪੈਂਦੀਆਂ ਸੀ, ਬੈਲਟ ਪੇਪਰ ਨਾਲ। ਸੋ ਮੈਂ ਤਾਂ ਕਹਿਣਾ ਰੀਪਰਕਸ਼ਨ ਕਿਸੇ ਬਲਕਿ ਇੱਕ ਵਿਅਕਤੀ ਤੇ ਰੀਪਰਕਸ਼ਨ ਘੱਟ ਹੁੰਦੀ ਹੈ, ਇੱਕ ਇਲਾਕੇ 'ਚ ਰੀਪਰਕਸ਼ਨ ਜ਼ਿਆਦਾ ਹੁੰਦੀ, ਕਿਉਂਕਿ ਇਲਾਕੇ ਦਾ ਤਾਂ ਸਾਰਾ ਕੁਝ ਰੁਲ ਜਾਂਦਾ। ਫਿਰ ਉੱਥੇ ਸੜਕ ਨਹੀਂ ਬਣਨੀ, ਉੱਥੇ ਪਾਣੀ ਨਹੀਂ ਜਾਣਾ, ਉੱਥੇ ਸਕੂਲ ਨਹੀਂ ਬਣਨਾ, ਉੱਥੇ ਹਸਪਤਾਲ ਨਹੀਂ ਖੁੱਲ੍ਹਣਾ, ਉੱਥੇ ਕੰਮ ਹੀ ਨਹੀਂ ਹੋਣਾ। ਸੋ ਇਸ ਕਰਕੇ ਇਹ ਜਿਹੜਾ ਜਦ ਇਲੈਕਸ਼ਨ ਕਮਿਸ਼ਨ ਇਹ ਸਾਰੇ ਸਟੈਂਡ ਇਹੋ ਜਿਹੇ ਲੈਂਦਾ, ਜਿਹੜੇ ਸਟੈਂਡ 'ਚ ਨਾ ਕੋਈ ਪੈਸਾ ਲੱਗਦਾ, ਨਾ ਕੋਈ ਕੁਝ ਹੋਰ ਲੱਗਦਾ, ਕਿਉਂਕਿ ਮੈਂ ਇਹੋ ਜਿਹੇ ਫੋਰਮਾਂ ਤੇ ਨਾ ਨਹੀਂ ਜੀ ਐਂ ਹੋ ਜੂ ਜੀ, ਐਂ ਹੋ ਜੂ ਜੀ, ਕਹਾਣੀ ਬੜੀ ਵੱਡੀ ਪਾਉਂਦੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ 'ਚ ਵੀ, ਕਿ ਉਹ ਹੁੰਦਾ ਕੁਛ ਨਹੀਂ ਉਹਦੇ 'ਚ, ਐਵੇਂ ਮਾੜੀ ਮੋਟੀ ਗੱਲ। ਅਸਲ 'ਚ ਜਦ ਤੁਸੀਂ ਕੁਛ ਕਰਨਾ ਤੁਹਾਡੀ ਡਿਊਟੀ ਹੈ, ਮੈਂ ਕਹਿੰਦਾ ਇਲੈਕਸ਼ਨ ਕਮਿਸ਼ਨ ਦੀ ਤੇ ਮਾਨਯੋਗ ਸੁਪਰੀਮ ਕੋਰਟ ਦੀ ਡਿਊਟੀ ਹੈ ਲੋਕਾਂ ਦਾ, ਕਿਉਂਕਿ ਹੁਣ ਲੋਕਾਂ ਦਾ ਵਿਸ਼ਵਾਸ ਟੁੱਟਿਆ ਹੋਇਆ। ਪਹਿਲੀ ਗੱਲ ਸੱਚਾ ਹੈ ਝੂਠਾ ਹੈ, ਜਾਣ ਕੇ ਟੁੱਟਿਆ, ਗਲਤ ਟੁੱਟਿਆ, ਗਲਤ ਪ੍ਰੇਰਨ ਨਾਲ ਟੁੱਟਿਆ, ਪਰ ਵਿਸ਼ਵਾਸ ਟੁੱਟ ਗਿਆ, ਚਾਹੇ ਉਹ ਅਫਵਾਹਾਂ ਨਾਲ ਹੀ ਟੁੱਟਿਆ ਹੋਵੇ। ਉਹ ਅਫਵਾਹ, ਉਹ ਵਿਸ਼ਵਾਸ ਦੁਬਾਰਾ ਬਹਾਲ ਕਰਨਾ, ਜਿਹਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹ ਤਾਂ ਕਰਨ ਨੂੰ ਤਿਆਰ ਨਹੀਂ, ਉਹ ਤਾਂ ਟੀਚਰਾਂ ਕਰਦਾ, ਉਹ ਤਾਂ ਗੀਤ ਗਾ ਰਿਹਾ, ਉਹਦਾ ਤਾਂ ਗੱਲ ਹੀ ਖਤਮ ਹੋ ਗਈ। ਉਹ ਤਾਂ ਸਰਕਾਰ ਨਾਲ ਰਲੀ ਹੋਈ ਹੈ ਇਸ ਮਾਮਲੇ 'ਚ ਵੀ ਕੋਈ ਨਹੀਂ। ਇੱਕ ਇਲੈਕਸ਼ਨ ਕਮਿਸ਼ਨ ਇਸ ਕਰਕੇ ਛੱਡ ਗਿਆ ਜਾਂ ਛਡਾ ਲਿਆ, ਉਹ ਗੱਲ ਵੱਖਰੀ ਹੈ। ਪਹਿਲਾਂ ਉਹ ਜਿਹੜਾ ਸੀ ਇੱਕ ਹੋਰ ਉਦੋਂ ਪਹਿਲਾਂ ਉਹਦਾ ਵੀ ਬੰਦੋਬਸਤ ਆਪਾਂ ਨੂੰ ਪਤਾ ਉਹਦੇ ਨਾਲ ਕੀ ਹੋਇਆ ਸੀ।
ਹਰਿਆਣੇ ਤੋਂ ਸੀਗੇ।
ਸੋ ਹਾਂ, ਸੋ ਇਲੈਕਸ਼ਨ ਕਮਿਸ਼ਨ ਦਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਹੁਣ। ਸੋ ਉਹ ਤਾਂ ਰੈਫਰੀ, ਹੁਣ ਸੁਪਰ ਰੈਫਰੀ ਜਿਹੜੀ ਸੁਪਰੀਮ ਕੋਰਟ ਹੈ ਉਹ ਕੀ ਕਰ ਰਹੀ ਹੈ ਅਜੇ ਤੱਕ ਤਾਂ ਇਹ ਹੈ ਵੀ ਇਹ ਜੇ ਬਾਅਦ ਦੇ ਵਿੱਚ ਤੁਸੀਂ ਜਦ ਕੰਮ ਖਤਮ ਹੋ ਗਿਆ ਉਦੋਂ ਬਾਅਦ ਤੁਸੀਂ ਕੁਝ ਕਹੀ ਜਾਓ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਪਰ ਸਕੋਪ ਇੱਕੋ ਹੀ ਹੈ ਵੀ ਹੁਣ ਪਹਿਲੀ ਗੱਲ ਇਹ ਸਾਹਮਣੇ ਆ ਗਈ। ਇਹ ਤਾਂ ਖੈਰ ਉਹਨਾਂ ਨੇ ਉਹ ਵੀ ਕਹਿਤਾ ਵੀ ਅਸੀਂ ਵੋਟਾਂ ਐ ਨਹੀਂ ਐ ਕਾਊਂਟ ਕਰਨੀਆਂ ਨੇ ਐ, ਉਹੋ ਜਿਹੀਆਂ ਜਿਹੜੇ ਵੀ ਜਰਮਨੀ ਚ ਇੰਨਾ ਜੀ ਫਲਾਣਾ ਜਰਮਨੀ ਦੀ ਆਬਾਦੀ, ਉਹੋ ਜਿਹੇ ਸਾਡੇ ਕੋਲ ਪੋਲਿੰਗ ਬੂਥ ਵੀ ਤਾਂ ਜ਼ਿਆਦੇ ਨੇ। ਉਹ ਤਾਂ ਬੂਥਾਂ ਦਾ ਸਵਾਲ ਹੈ, ਉਹ ਐ ਇੱਕ ਬੰਦਾ ਐ ਥੋੜਾ ਵੀ ਇੱਕੋ ਦਿਨ ਇੱਕ ਇੱਕ ਬੂਥ, ਹੁਣ ਵੀ ਤਾਂ ਦੋ ਮਹੀਨੇ। ਮਾਨਯੋਗ ਸੁਪਰੀਮ ਕੋਰਟ ਨੂੰ ਇਹ ਸਵਾਲ ਨਹੀਂ ਆਉਂਦਾ ਵੀ ਭਾਈ ਤੁਸੀਂ ਦੋ ਦੋ ਢਾਈ ਢਾਈ ਮਹੀਨੇ ਫਿਰ ਚੋਣਾਂ 'ਚ ਕਿਉਂ ਲਾਉਣੇ ਹੋ? ਤੁਸੀਂ ਗਿਣ ਤੇ ਚਾਰ ਦਿਨ ਲਾਉਣ ਨੂੰ ਤਿਆਰ ਨਹੀਂ, ਉਹ ਤੁਸੀਂ ਢਾਈ ਮਹੀਨੇ ਲਾ ਰਹੇ ਹੋ, ਇਹਦਾ ਕੋਈ ਜਵਾਬ ਹੈ?
ਗਿਣਤੀ ਤੇ ਤੁਹਾਨੂੰ ਮਤਲਬ ਬੜਾ ਦਰਦ ਹੁੰਦਾ ਹੈ ਵੀ ਨਾ ਨਾ ਨਾ, ਇਹ ਟਾਈਮ ਨਾ ਲੱਗ ਜੇ, ਹੁਣ ਅਸੀਂ ਲੇਟ ਨਾ ਹੋ ਜਾਈਏ। ਇਹ ਤਾਂ ਉਹ ਹੈ ਵੀ ਪਹਿਲਾਂ ਲੇਟ ਹੋਈ ਜਾਓ, ਪਿੱਛੋਂ ਪਿੰਡ ਦੇ ਨੇੜੇ ਆ ਕੇ ਮੌਜੇ ਕੱਢ ਕੇ ਭੱਜ ਲਓ। ਇਹ ਮੌਜੇ ਕੱਢ ਕੇ ਭੱਜਣ ਵਾਲੀ ਗੱਲ ਹੈ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ, ਪਰ ਫਿਰ ਵੀ ਮੈਨੂੰ ਇੱਕੋ ਗੱਲ ਲੱਗਦੀ ਹੈ, ਜਦ ਵੀ ਫੈਸਲਾ ਆਵੇ, ਕਿਉਂਕਿ ਹੁਣ ਇਹਦੇ ਚ ਡੇਟ ਦਾ ਵੀ ਕੋਈ ਫਰਕ ਨਹੀਂ ਪੈਂਦਾ, ਕਾਊਂਟਿੰਗ ਵੇਲੇ ਇਹ ਤਾਂ ਲੱਗਣਾ ਵੀ ਕਿੰਨੀਆਂ ਕਾਊਂਟ ਕਰਨੀਆਂ ਨੇ, ਤੇ ਇਹ ਕਾਊਂਟਿੰਗ ਦੇ ਵਿੱਚ ਪਰਸੈਂਟੇਜ ਵਧਾ ਸਕਦੇ ਨੇ।
ਹਾਂਜੀ,
ਇਹ ਤੋਂ ਅੱਗੇ ਮੈਨੂੰ ਲੱਗਦਾ ਇਹ ਤੋਂ ਅੱਗੇ ਕੋਈ ਸਕੋਪ ਹੀ ਨਹੀਂ ਰਿਹਾ। ਚੋਣਾਂ ਹੋ ਗਈਆਂ, ਚੋਣਾਂ ਤਾਂ ਰੱਦ ਨਹੀਂ ਹੋਣੀਆਂ, ਇਹ ਤਾਂ ਕੋਈ ਕੋਈ ਪ੍ਰੈਕਟੀਕਲ ਵੀ ਨਹੀਂ। ਜੇ ਸੱਚੀ ਮੁੱਚੀ ਕੋਈ ਗੜਬੜ ਹੋਈ ਹੋਵੇ ਤਾਂ ਵੀ ਸਾਰੀ ਚੋਣ ਤਾਂ ਰੱਦ ਹੋ ਨਹੀਂ ਸਕਦੀ। ਸੋ ਚੋਣਾਂ ਤਾਂ ਕਰਵਾ ਦਿੱਤੀਆਂ। ਹੁਣ ਤਾਂ ਸਿਰਫ ਇਹੀ ਹੈ ਵੀ ਵੀਵੀਪੈਟ ਕਿੰਨੇ ਕਿੰਨੇ ਨੇ, ਉਹਦਾ ਕੋਈ ਕਰ ਦੇਣਗੇ ਨਿੱਕਾ ਮੋਟਾ ਫੈਸਲਾ।
ਠੀਕ ਠੀਕ।
ਉਹਦੇ ਚ ਸਵਾਲ ਹੈਗਾ ਵੀ ਸਾਰੇ ਗਿਣੋ। ਹਾਂ, ਜੇ ਸਾਰੇ ਗਿਣਨ ਦਾ ਫੈਸਲਾ ਕਰ ਦੇਣ ਤਾਂ ਬਹੁਤ ਤਕੜਾ ਫੈਸਲਾ ਹੋਏਗਾ। ਬਾਕੀ ਤਾਂ ਮਾਨਯੋਗ ਸੁਪਰੀਮ ਕੋਰਟ ਤੇ ਡਿਪੈਂਡ ਕਰਦਾ, ਪਰ ਮੈਨੂੰ ਲੱਗਦਾ ਨਹੀਂ ਵੀ ਸਾਰੇ ਗਿਣਨ ਦਾ ਕਰਨਗੇ।
ਚਲੋ ਦੇਖਦੇ ਹਾਂ ਜੀ ਕਿ ਕਦੋਂ ਰਾਖਵਾਂ ਰੱਖਿਆ ਫੈਸਲਾ, ਕਦੋਂ ਓਪਨ ਹੁੰਦਾ, ਕਦੋਂ ਜਨਤਕ ਹੁੰਦਾ, ਕਦੋਂ ਲੋਕਾਂ ਨੂੰ ਪਤਾ ਲੱਗੇਗਾ ਵੀ ਸੁਪਰੀਮ ਕੋਰਟ ਦਾ ਫੈਸਲਾ ਇਹਦੇ ਤੇ ਈਵੀਐਮ ਬਾਰੇ ਕੀ ਹੈ, ਵੀਵੀਪੈਟ ਬਾਰੇ ਕੀ ਹੈ।
ਹਾਂ ਹਾਂ
ਇਹਦੀ ਉਡੀਕ ਹੀ ਕੀਤੀ ਜਾ ਸਕਦੀ ਹੈ।
ਹਾਂ ਹਾਂ ਬਿਲਕੁਲ, ਉਡੀਕ ਹੀ ਕਰੀ ਜਾ ਸਕਦੀ।
ਸੋ ਡਾਕਟਰ ਸਾਹਿਬ, ਇਸ ਤੋਂ ਅੱਗੇ ਵਧਦੇ ਹਾਂ, ਚੋਣਾਂ ਦਾ ਪੰਜਾਬ 'ਚ ਭਾਵੇਂ ਚੋਣਾਂ ਜਿਹੜੀਆਂ ਲਾਸਟ ਗੇਟ 'ਚ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਇਸ ਵੇਲੇ ਪਾਰਟੀਆਂ ਦੇ ਵਿੱਚ ਟੁੱਟ ਭੱਜ ਦਾ ਮਾਹੌਲ ਹੈ। ਪੰਜਾਬ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਕਿ ਇਸ ਵੇਲੇ ਕੋਈ ਦਿਸ਼ਾ ਬਣ ਰਹੀ ਹੈ ਚੋਣਾਂ ਦੀ?